ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ job point Punjab ਦੇ ਉੱਤੇ, ਜਿੱਥੇ ਆਪਾਂ punjabpolice ਅਤੇ PSSSB ਦੇ patwari ਵਰਗੇ ਪੇਪਰਾਂ ਦੀ ਤਿਆਰੀ ਕਰ ਰਹੇ ਹਾਂ। ਤੇ ਅੱਜ ਆਪਣੀ ਪੰਜਾਬ ਜੀਕੇ ਦੀ ਕਲਾਸ ਨੰਬਰ 7, ਜਿਸ 'ਚ ਆਪਾਂ ਪੰਜਾਬ ਦੇ ਜਿਹੜੇ ਰਿਵਰਸ ਆ ਗਈਆਂ, ਪੰਜਾਬ ਦਾ DRAINAGE SYSTEM ਆ ਗਿਆ ਤੇ ਪੰਜਾਬ ਦਾ ਜਿਹੜਾ CLIMATE ਜਾਂ ਵੈਦਰ ਆ, ਆਪਾਂ ਅੱਜ ਇਹ ਚੀਜ਼ਾਂ ਸਭ ਕਵਰ ਕਰਨੀਆਂ। ਇਹ ਤੋਂ ਪਹਿਲਾਂ ਆਪਣੀਆਂ ਜਿਹੜੀਆਂ ਪੰਜਾਬ ਜੀਕੇ ਦੀਆਂ ਹੈਗੀਆਂ 6 ਕਲਾਸਾਂ ਹੋ ਚੁੱਕੀਆਂ ਨੇ, ਜਿਸ 'ਚ ਆਪਾਂ ਪੰਜਾਬ ਦੀ ਜੀਓਗ੍ਰਾਫੀ ਹੋ ਗਈ ਤੇ ਪੰਜਾਬ ਦੇ ਜਿਹੜਾ ਮੈਡੀਕਲ ਹਿਸਟਰੀ 'ਚ ਪੰਜਾਬ ਦਾ ਰੋਲ ਸੀ ਆ, ਠੀਕ ਹੈ, ਆਪਾਂ ਉਹ ਸਭ ਕੁਛ ਆਪਾਂ ਕਵਰ ਕਰ ਲਿਆ। ਅਗਰ ਤੁਸੀਂ ਸਿੱਧਾ ਉਹ ਕਲਾਸਾਂ ਨਹੀਂ ਲਈਆਂ ਤਾਂ ਪਹਿਲਾਂ ਤੁਸੀਂ ਉਹ ਕਲਾਸਾਂ ਲਾ ਕੇ ਆਓ, ਫਿਰ ਤੁਸੀਂ ਜਿਹੜੀ ਹੈਗੀ ਲਾਈਨ ਵਾਈਜ਼, ਕਿਉਂਕਿ ਆਪਾਂ ਜਿਹੜਾ ਹੈਗਾ ਸਾਰਾ ਸਿਲੇਬਸ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਪੂਰਾ ਕਵਰ ਕਰ ਲੈਣਾ, ਠੀਕ ਹੈ। ਤੇ ਇਸ ਤੋਂ ਬਾਅਦ ਬਸ ਆਪਣੀਆਂ ਇੱਕ ਦੋ ਕਲਾਸਾਂ ਹੋਰ ਹੋਣਗੀਆਂ, then ਆਪਣਾ ਪੰਜਾਬ ਦਾ ਜਿਹੜਾ ਗੁਰੂ ਪੀਰੀਅਡ 'ਤੇ ਆਪਾਂ ਹਿਸਟਰੀ ਜਿਹੜੀ ਸਟਾਰਟ ਕਰ ਲੈਣੀ ਹੈ। ਤੇ ਉਸ ਤੋਂ ਪਹਿਲਾਂ ਜਿਹੜੇ ਆਪਣੇ ਨਵੇਂ ਬੱਚੇ ਆਏ ਨੇ ਚੈਨਲ 'ਤੇ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ subscribe ਕਰ ਲਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਸੈਸ਼ਨ ਨੂੰ ਜਲਦ ਤੋਂ ਜਲਦ ਸ਼ੇਅਰ ਕਰ ਦਿਓ। ਤੇ ਬਾਕੀ ਆਪਣਾ ਇਸ ਚੈਨਲ 'ਤੇ ਪੰਜਾਬ ਜੀਕੇ ਤੇ ਜਿਹੜੀ ਮੈਥ ਦੀ ਕਲਾਸ ਆ ਆਪਣੀ, ਉਹ ਲਗਾਤਾਰ ਚੱਲ ਰਹੀਆਂ ਨੇ। ਮੈਥ ਦਾ ਆਪਣਾ ਹੁਣ ਦੂਜਾ ਟੋਪਿਕ ਚੱਲ ਰਿਹਾ, ਆਪਣਾ ਰੇਸ਼ੋ ਕਰ ਰਹੇ ਹਾਂ, ਠੀਕ ਹੈ। ਜਿਹੜੇ ਬੱਚਿਆਂ ਨੇ ਬਿਲਕੁਲ ਬੇਸਿਕ ਤੋਂ ਲੈ ਕੇ ਕਰਨਾ, ਬਿਲਕੁਲ ਜ਼ੀਰੋ ਤੋਂ ਜ਼ੀਰੋ ਲੈਵਲ ਤੋਂ, ਜਿਨ੍ਹਾਂ ਨੂੰ ਕੋਈ ਵੀ ਕਨਸੈਪਟ ਹਾਲੇ ਕਿਸੇ ਦਾ ਕਲੀਅਰ ਨਹੀਂ ਹੈਗਾ, ਤਾਂ ਉਹ ਇੱਥੋਂ ਆਪਣਾ ਜਿਹੜਾ ਸਿਲੇਬਸ ਆ ਕੰਪਲੀਟ ਕਰ ਸਕਦਾ। ਕਿਉਂਕਿ ਮੈਂ ਖੁਦ ਜੋਬ 'ਤੇ ਹਾਂ ਅਤੇ ਮੈਂ ਟਾਰਗੇਟ ਮੰਨ ਕੇ ਚੱਲ ਰਿਹਾ ਕਿ ਮੈਂ 4 ਕੁ ਮਹੀਨਿਆਂ 'ਚ ਜਿਹੜਾ ਤੁਹਾਨੂੰ ਸਾਰਾ ਸਿਲੇਬਸ ਹੈ ਇਸ ਚੈਨਲ 'ਤੇ ਕੰਪਲੀਟ ਬਿਲਕੁਲ ਫਰੀ ਆਫ ਕੋਸਟ ਕੰਪਲੀਟ ਕਰਵਾ ਦੂੰਗਾ। ਅਤੇ ਅਗਰ ਕਿਸੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ, ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤਾਂ ਤੁਸੀਂ ਉੱਥੇ ਜੁਆਇਨ ਕਰ ਸਕਦੇ ਹੋ। ਅਤੇ ਚਲੋ ਹੁਣ ਆਪਾਂ ਆਪਣਾ ਸਮਾਂ ਜਿਹੜਾ ਨਾ ਖਰਾਬ ਕਰੀਏ ਅਤੇ ਆਪਣੀ ਕਲਾਸ ਸਟਾਰਟ ਕਰਦੇ ਹਾਂ। ਆਪਣੀ ਪਹਿਲੀ ਸਲਾਈਡ, ਆਪਣਾ ਜਿਹੜਾ ਪਹਿਲਾ ਟੌਪਿਕ ਹੈ ਪੰਜਾਬ ਦੀ ਜਿਹੜੀ PHYSIOGRAPHY ਹੈ, PHYSIOGRAPHY of Punjab. PHYSIOGRAPHY ਦਾ ਕੀ ਮਤਲਬ ਹੁੰਦਾ? PHYSIOGRAPHY ਦਾ ਮਤਲਬ ਹੁੰਦਾ ਫਿਜ਼ੀਕਲ ਫੀਚਰ, ਠੀਕ ਹੈ। ਫਿਜ਼ੀਕਲ ਫੀਚਰਸ ਕੀ ਨੇ ਪੰਜਾਬ ਦੇ, ਅਤੇ ਇਹਦਾ ਮਤਲਬ ਵੀ ਪੰਜਾਬ ਦਾ ਜਿਹੜਾ ਮੈਦਾਨੀ ਖੇਤਰ ਆ ਗਿਆ, ਪੰਜਾਬ ਦੇ ਗਰਾਊਂਡ ਕਿਸ ਤਰ੍ਹਾਂ ਦੇ, ਪੰਜਾਬ 'ਚ ਨਦੀਆਂ ਕਿਸ ਤਰ੍ਹਾਂ ਦੇ, ਪੰਜਾਬ ਦੀ ਸ਼ੇਪ ਕਿਹੋ ਜਿਹੀ ਆ, ਇਹ 'ਚ ਆਪਾਂ ਸਭ ਕੁਛ ਇਹ ਟੋਪਿਕ 'ਚ ਆਪਾਂ ਉਹ ਕੰਪਲੀਟ ਚੀਜ਼ਾਂ ਸਾਰੀਆਂ ਕਰਨੀਆਂ ਨੇ, ਜਾਂ ਪੰਜਾਬ ਦੀਆਂ ਨਦੀਆਂ ਕਿੱਥੋਂ ਸ਼ੁਰੂ ਹੁੰਦੀਆਂ ਨੇ, ਕਿੱਥੇ ਖਤਮ ਹੁੰਦੀਆਂ ਨੇ, ਅੱਜ ਸਾਰਾ ਕੁਛ ਆਪਾਂ ਉਹ ਦੇਖਾਂਗੇ। ਅਤੇ ਚਲੋ ਹੁਣ ਆਪਾਂ ਜਿਹੜਾ ਪਹਿਲਾ ਪੁਆਇੰਟ ਆਪਾਂ ਦੇਖਦੇ ਹਾਂ, ਦੀ ਸ਼ੇਪ ਆਫ ਪੰਜਾਬ। ਪੰਜਾਬ ਦੀ ਜਿਹੜੀ ਸ਼ੇਪ ਕਿਹੋ ਜਿਹੀ ਆ, ਇਹ ਹੈਗੀ ਆ ਟਰਾਈਐਂਗੂਲਰ। ਤੁਸੀਂ ਪੰਜਾਬ ਦਾ ਮੈਪ ਦੇਖਿਓ, ਪੰਜਾਬ ਦਾ ਮੈਪ ਕੁਛ ਇਸ ਤਰੀਕੇ ਦਾ ਹੈ, ਮਤਲਬ ਕਿ ਤਿਕੋਣੀ ਸ਼ੇਪ ਆ ਪੰਜਾਬ ਦੀ, ਠੀਕ ਹੈ। ਅਤੇ ਇਹ ਕੁਐਸਚਨ ਆਉਂਦਾ ਹੁੰਦਾ, ਇਹ ਵੈਸੇ ਇਹ ਸਿੰਪਲ ਕੁਐਸਚਨ ਹੈ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਆਉਂਦਾ ਹੋਊਗਾ। ਅਤੇ ਮੈਂ ਕੁਛ ਚੀਜ਼ਾਂ ਸਿਰਫ ਉਹੀ ਐਡ ਕਰਦਾ ਜਿਹੜੀਆਂ ਮੈਂ ਪਿਛਲੇ ਪੇਪਰਾਂ 'ਚ ਮੈਂ ਐਨਾਲਾਈਜ਼ ਕਰਿਆ ਹੋਇਆ ਸਾਰਾ, ਮੈਂ ਡਾਟਾ ਐਨਾਲਾਈਜ਼ ਕਰਕੇ ਮੈਂ ਕਲਾਸਾਂ ਫੇਰ ਬਣਾਈਆਂ ਹੋਈਆਂ ਨੇ। ਅਤੇ ਤੁਸੀਂ ਇਹ ਨਾ ਸੋਚੋ ਵੀ ਆਹ ਚੀਜ਼ ਫਾਲਤੂ, ਮੈਂ ਕੋਈ ਫਾਲਤੂ ਚੀਜ਼, ਫਾਲਤੂ ਜਿਹੜੀ ਆਪਣਾ ਥਿਊਰੀ ਬੇਸਡ ਕੋਈ ਚੀਜ਼ ਮੈਂ ਐਡ ਨਹੀਂ ਕਰੀ ਹੋਈ, ਠੀਕ ਹੈ, ਜਿਹੜੀ ਆਪਾਂ ਨੂੰ ਕੋਈ ਕੰਮ ਹੀ ਨਹੀਂ ਆ ਰਹੀ ਚੀਜ਼। ਮੈਂ ਜਿਹੜੇ ਮੇਰੇ ਖੁਦ ਦੇ ਪੇਪਰ ਕਲੀਅਰ ਨੇ, ਮੈਂ ਉਹਨਾਂ ਦੇ ਬਿਹਾਫ 'ਤੇ ਮਤਲਬ ਕਿ ਗੱਲ ਕਰ ਰਿਹਾ ਵੀ ਆਪਾਂ ਸਿਰਫ ਕੰਮ ਕੰਮ ਦੀ ਚੀਜ਼ਾਂ ਇਹ 'ਚ ਐਡ ਕਰੀਆਂ ਨੇ, ਫਾਲਤੂ ਕੋਈ ਚੀਜ਼ ਨਹੀਂ ਐਡ ਕਰੀ। ਅਗਰ ਤੁਸੀਂ ਇਸ PDF ਨੂੰ ਪ੍ਰਿੰਟ ਕਰਵਾਉਣਾ ਤਾਂ ਤੁਹਾਨੂੰ PDF ਮਿਲ ਜੂ। ਅਗਰ ਤੁਸੀਂ ਆਪਣੇ ਨੋਟਸ ਪ੍ਰਪੇਅਰ ਕਰਨੇ ਆ ਨਾਲ ਦੀ ਨਾਲ ਕਲਾਸ ਦੇ ਨਾਲ ਨਾਲ, ਤਾਂ ਤੁਸੀਂ ਉਹਦੇ ਨੋਟਸ ਬਣਾ ਲਿਓ, ਠੀਕ ਹੈ। ਅਤੇ ਹੁਣ ਆਪਾਂ ਚਲੋ ਆਪਣਾ ਨੈਕਸਟ ਪੁਆਇੰਟ ਦੇਖਦੇ ਹਾਂ, ਸਲੋਪ ਆਫ ਪੰਜਾਬ, ਮਤਲਬ ਕਿ ਪੰਜਾਬ ਦੀ ਢਲਾਣ ਕਿਸ ਤਰੀਕੇ ਦੀ ਆ। ਪੰਜਾਬ ਦੀ ਢਲਾਣ ਹੈਗੀ ਈਸਟ ਤੋਂ ਵੈਸਟ, ਕਿਉਂਕਿ ਜਿਹੜੀਆਂ ਪੰਜਾਬ ਦੀਆਂ ਸਾਰੀਆਂ ਨਦੀਆਂ ਨੇ ਆਪਣੇ ਪੂਰਬ ਤੋਂ ਲੈ ਕੇ, ਇਹ ਆਪਣਾ ਈਸਟ ਆ ਗਿਆ ਅਤੇ ਇਹ ਆ ਗਿਆ ਆਪਣਾ ਪੱਛਮ, ਠੀਕ ਹੈ। ਪੂਰਬ ਤੋਂ ਲੈ ਕੇ, ਈਸਟ ਤੋਂ ਲੈ ਕੇ ਜਿਹੜੀਆਂ ਹੈਗੀਆਂ ਵੈਸਟ ਵੱਲ ਜਿਹੜੀਆਂ ਹੈਗੀਆਂ ਨੇ ਮਤਲਬ ਕਿ ਵਹਿੰਦੀਆਂ ਨੇ। ਤਾਂ ਕਰਕੇ ਜਿਹੜੀ ਪੰਜਾਬ ਦੀ ਢਲਾਣ ਹੈ, ਸਲੋਪ ਆਫ ਪੰਜਾਬ ਕਿਸ ਮਤਲਬ ਕਿ ਕਿਸ ਡਾਇਰੈਕਸ਼ਨ 'ਚ ਹੈ? ਈਸਟ ਤੋਂ ਲੈ ਕੇ ਵੈਸਟ ਤੱਕ ਆ, because the all rivers of Punjab flow from east to west, ਪੂਰਬ ਤੋਂ ਪੱਛਮ ਤੱਕ, ਠੀਕ ਹੈ। Then ਆਪਣੀ ਆ ਗਈ ਸੋਇਲ। ਪੰਜਾਬ 'ਚ ਕਿਸ ਤਰੀਕੇ ਦੀ ਸੋਇਲ ਪਾਈ ਜਾਂਦੀ ਆ? ਇਹ ਕੁਐਸਚਨ ਆਉਂਦਾ ਹੁੰਦਾ ਕਿ ਪੰਜਾਬ 'ਚ ਸਾਰਿਆਂ ਤੋਂ ਜ਼ਿਆਦਾ ਸੋਇਲ ਕਿਹੜੀ ਪਾਈ ਜਾਂਦੀ ਹੈ? ਪੰਜਾਬ 'ਚ ਪਾਈ ਜਾਂਦੀ ਹੈ ਐਲੂਵੀਅਲ ਸੋਇਲ, ਮਤਲਬ ਕਿ ਜਲੋੜ ਮਿੱਟੀ। ਕਿੰਨੇ ਪਰਸੈਂਟ ਏਰੀਆ ਕਵਰ ਕਰਦੀ ਹੈ ਪੰਜਾਬ ਦਾ? ਇਹ ਕਰਦੀ ਹੈ 40% ਏਰੀਆ। ਤੇ then ਆਪਣਾ ਆ ਗਿਆ Punjab divided into four parts on the basis of the geographical region. ਜਿਹੜਾ ਪੰਜਾਬ ਹੈ, ਭੂਗੋਲਿਕ ਖੇਤਰਾਂ ਦੇ ਆਧਾਰ 'ਤੇ ਪੰਜਾਬ ਚਾਰ ਹਿੱਸਿਆਂ 'ਚ ਵੰਡਿਆ ਹੋਇਆ। ਉਹ ਕਿਹੜੇ ਕਿਹੜੇ ਨੇ? ਮਾਝਾ ਹੋ ਗਿਆ, ਦੁਆਬਾ ਹੋ ਗਿਆ, ਮਾਲਵਾ ਹੋ ਗਿਆ ਤੇ ਆਪਣਾ ਇੱਕ ਆ ਗਿਆ ਪੁਆਧ। ਪੁਆਧ ਕਿਹੜੇ ਏਰੀਏ 'ਚ ਹੈ? ਪੁਆਧ ਰੋਪੜ, ਜਿਹੜਾ ਆਪਣਾ ਰੂਪਨਗਰ ਜ਼ਿਲ੍ਹਾ ਨਾ, ਪੁਆਧ ਉਸ ਏਰੀਏ ਦੇ ਵਿੱਚ ਵਿੱਚ ਬੋਲੀ ਜਾਂਦੀ ਹੈ। ਮਤਲਬ ਕੁਛ ਹਿੱਸਾ ਮੋਹਾਲੀ ਦਾ ਆ ਗਿਆ ਤੇ ਕੁਛ ਹਿੱਸਾ ਜਿਹੜਾ ਹੈ ਆਪਣਾ ਰੂਪਨਗਰ ਏਰੀਏ ਦਾ ਆ ਗਿਆ, ਉਹ ਸਾਰਾ ਕੁਛ, ਠੀਕ ਹੈ। ਤੇ then ਚਲੋ ਆਪਾਂ ਨੈਕਸਟ ਆਪਣੀ ਸਲਾਈਡ 'ਤੇ ਚੱਲਦੇ ਹਾਂ। Then ਆਪਣਾ ਆ ਗਿਆ ਹਿਮਾਲਿਆ। ਹਿਮਾਲਿਆ ਵੈਸੇ ਆਪਾਂ ਨੂੰ ਜੇ ਆਪਾਂ ਇੰਡੀਅਨ ਜਿਹੜੀ ਜੋਗ੍ਰਾਫੀ ਕਰਾਂਗੇ, ਆਪਾਂ ਉਹ 'ਚ ਕਰਾਂਗੇ ਡਿਟੇਲ ਨਾਲ, ਪਰ ਇੱਥੇ ਜਿੰਨਾ ਕੁ ਆਪਣਾ ਪੰਜਾਬ ਦੇ ਰਿਲੇਟਡ, ਆਪਾਂ ਨੂੰ ਪੰਜਾਬ ਦੇ ਰਿਲੇਟਡ ਇਹਨੂੰ ਜਾਣਨਾ ਚਾਹੀਦਾ, ਉਨੀ ਕੁ ਮੈਂ ਇਸ ਚੀਜ਼ 'ਚ ਐਡ ਕਰੀ ਹੈ। ਅਤੇ ਹਿਮਾਲਿਆ ਜਿਹੜਾ ਤਿੰਨ ਭਾਗਾਂ 'ਚ ਵੰਡਿਆ ਹੋਇਆ। ਕਿਹੜਾ ਕਿਹੜਾ ਹਿਮਾਲਿਆ? ਇੱਕ ਤਾਂ ਸਭ ਤੋਂ ਉੱਪਰ ਹੈ ਜਿਹੜਾ, ਜਿਹਨੂੰ ਆਪਾਂ ਗ੍ਰੇਟਰ ਹਿਮਾਲਿਆ ਕਹਿੰਦੇ, ਉਹਦਾ ਕੀ ਨਾਂ ਹੈਗਾ? ਉਹਦਾ ਨਾਂ ਆ ਗਿਆ ਹਿਮਾਦਰੀ। Then ਜਿਹੜਾ ਮਿਡਲ 'ਚ ਆ ਗਿਆ, ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼, ਠੀਕ ਹੈ, ਜਿਹੜਾ ਹਿਮਾਚਲ ਪ੍ਰਦੇਸ਼ ਵਾਲਾ ਏਰੀਆ ਹੈਗਾ। ਅਤੇ ਜਿਹੜਾ ਲੋਐਸਟ ਹਿਮਾਲਿਆ, ਉਹਨੂੰ ਕਹਿੰਦੇ ਆ ਸ਼ਿਵਾਲਿਕਸ। ਸ਼ਿਵਾਲਿਕ ਕਿੱਥੇ ਲੋਕੇਟਡ ਹੈ? ਇਹ ਕੁਐਸਚਨ ਆਉਂਦਾ ਹੁੰਦਾ, ਚੰਡੀਗੜ੍ਹ ਦੇ ਰਿਲੇਟਡ ਆਉਂਦਾ ਹੁੰਦਾ ਕਿ ਚੰਡੀਗੜ੍ਹ ਕਿੱਥੇ ਚੰਡੀਗੜ੍ਹ ਦੀ ਲੋਕੇਸ਼ਨ, ਉੱਥੇ ਚਾਰ ਪੰਜ ਦਾ ਆਪਸ਼ਨ ਦਿੱਤੇ ਹੁੰਦੇ ਨੇ ਵੀ ਕਿਹਦੇ ਹਿਸਾਬ ਨਾਲ ਵੀ ਚੰਡੀਗੜ੍ਹ ਦੀ ਲੋਕੇਸ਼ਨ ਕਰੈਕਟ ਹੈ। ਤਾਂ ਉੱਥੇ ਆਉਂਦਾ ਹੁੰਦਾ ਵਾ ਕਿ ਫੁੱਟ ਹਿਲਸ ਆਫ ਹਿਮਾਲਿਆ ਜਾਂ ਫੁੱਟ ਹਿਲਸ ਆਫ ਹਿਮਾਲਿਆ ਕਿਹਨੂੰ ਕਹਿੰਦੇ ਨੇ? ਤਾਂ ਇਹ ਏਰੀਆ ਹੁੰਦਾ, ਇਹ ਏਰੀਆ ਨੂੰ ਕਹਿੰਦੇ ਨੇ Shivaliks. Shivaliks known as foot hills of Himalaya. Shivalik touch to the east boundary of Punjab. ਜਿਹੜਾ ਸ਼ਿਵਾਲਿਕ ਹੈ, ਸ਼ਿਵਾਲਿਕ ਦੇ ਪਹਾੜ ਨੇ ਜਿਹੜੇ, ਉਹ ਪੰਜਾਬ ਦੀ ਜਿਹੜੀ ਹੈਗੀ ਈਸਟ ਬਾਉਂਡਰੀ ਨੂੰ ਟੱਚ ਕਰਦੇ ਨੇ। ਸ਼ਿਵਾਲਿਕ ਇਸ ਸਾਈਡ ਆ ਗਿਆ, ਠੀਕ ਹੈ, ਆਪਣਾ ਚੰਡੀਗੜ੍ਹ ਦੇ ਨੇੜੇ ਤੇੜੇ ਜਾਂ ਆਪਣਾ ਮਤਲਬ ਕਿ ਈਸਟ ਬਾਉਂਡਰੀ ਹੈਗੀ ਪੰਜਾਬ ਦੀ, ਇਹ ਸ਼ਿਵਾਲਿਕਸ ਟੱਚ ਕਰਦੇ ਨੇ। ਅਤੇ ਜਿਹੜੇ ਸ਼ਿਵਾਲਿਕਸ ਨੇਗੇ west part of the Ganga, ਇਹ ਕਿੱਥੇ? ਆਪਣੇ ਪੰਜਾਬ ਦੇ ਤਾਂ ਇਹ ਪੂਰਬੀ ਹਿੱਸੇ 'ਚ ਆ ਗਏ, ਅਤੇ ਜਿਹੜੇ ਗੰਗਾ ਦੇ ਪਲੇਨ ਨੇ, ਕਿਉਂਕਿ ਗੰਗਾ ਆਪਣੀ ਇਸ ਸਾਈਡ ਤੋਂ ਲੰਘ ਜਾਂਦੀ ਨੇ ਉੱਤਰ ਪ੍ਰਦੇਸ਼ ਬਿਹਾਰ ਕੋਲੋਂ ਹੋ ਕੇ, ਜਿਹੜੇ ਗੰਗਾ ਦੇ ਪਲੇਨ ਨੇ ਇਹਦੀ ਇਹ ਵੈਸਟ ਇਹਦੀ ਮਤਲਬ ਕਿ ਪੱਛਮ 'ਚ ਨੇ ਇਹ, ਠੀਕ ਹੈ। ਅਤੇ ਹੁਣ ਚਲੋ ਆਪਾਂ ਨੈਕਸਟ ਦੇਖਦੇ ਹਾਂ। Then ਆਪਣਾ ਆ ਗਿਆ ਮੈਦਾਨੀ ਖੇਤਰ। ਜਿਹੜਾ ਪੰਜਾਬ ਦੇ ਪਲੇਨਸ ਨੇ, ਮਤਲਬ ਕਿ ਪੰਜਾਬ ਦੇ ਮੈਦਾਨੀ ਖੇਤਰ ਨੇ, ਹੁਣ ਆਪਾਂ ਚਲੋ ਉਹਨਾਂ ਬਾਰੇ ਦੇਖਦੇ ਹਾਂ। Plains cover the 17% of the total land of Punjab. ਜਿਹੜੇ ਮੈਦਾਨੀ ਖੇਤਰ ਆ ਪੰਜਾਬ ਦਾ, ਉਹ 70% ਪੰਜਾਬ ਦਾ ਮਤਲਬ ਕਿ ਏਰੀਆ ਜਿਹੜਾ ਹੈਗਾ ਮੈਦਾਨੀ ਖੇਤਰ 'ਚ ਹੈਗਾ ਗਾ। ਅਤੇ the most of the plain area of the Punjab situated between the two rivers. ਜਿਹੜਾ ਪੰਜਾਬ ਦਾ ਮੈਦਾਨੀ ਖੇਤਰ ਆ, ਜ਼ਿਆਦਾਤਰ ਮੈਦਾਨੀ ਖੇਤਰ ਪੰਜਾਬ ਦੀਆਂ ਹਰੇਕ ਦੋ ਨਦੀਆਂ ਦੇ ਵਿਚਕਾਰ ਪਾਇਆ ਜਾਂਦਾ। ਅਤੇ ਜਦੋਂ ਜਿਹੜਾ ਏਰੀਆ ਮਤਲਬ ਕਿ ਦੋ ਨਦੀਆਂ ਦੇ ਵਿਚਕਾਰ ਪਾਇਆ ਜਾਂਦਾ, ਉਹਨੂੰ ਕੀ ਕਹਿੰਦੇ ਆ? ਉਹਨੂੰ ਕਹਿੰਦੇ ਆ ਦੁਆਬ। ਜਦੋਂ ਵੀ ਕੋਈ ਦੋ ਨਦੀਆਂ ਲੰਘਦੀਆਂ ਹੋਣ ਅਤੇ ਉਹਦੇ ਵਿਚਾਲੇ ਕੋਈ ਮੈਦਾਨੀ ਖੇਤਰ ਹੋਵੇ, ਉਸ ਨੂੰ ਕਹਿੰਦੇ ਆ ਦੁਆਬ, ਠੀਕ ਹੈ, ਜਿਹੜਾ ਆਪਣੇ ਨੀਚੇ ਪੰਜਾਬੀ 'ਚ ਵੀ ਲਿਖਿਆ ਹੋਇਆ। ਅਤੇ ਦੁਆਬ ਵਰਡ ਜਿਹੜਾ ਕਿੱਥੋਂ ਲਿਆ ਸੀ? ਇਹ ਲਿਆ ਗਿਆ ਸੀ ਪਰਸ਼ੀਅਨ ਲੈਂਗੁਏਜ ਤੋਂ।
ਅਤੇ ਮੈਂ ਤੁਹਾਨੂੰ ਇੱਕ ਇਸ ਦਾ ਜਿਹੜਾ ਟ੍ਰਿਕ ਹੋਰ ਦੱਸਦਾ, ਪਰਸ਼ੀਅਨ ਲੈਂਗੁਏਜ ਦੀ ਜਿਹੜੀ ਕੁਐਸਚਨ ਆਉਂਦੇ ਹੁੰਦੇ ਨੇ ਪੰਜਾਬ ਦੇ ਪੇਪਰਾਂ 'ਚ ਬਹੁਤ, ਜਿਹੜੇ ਪੰਜਾਬ ਦੇ 70% ਤੋਂ 80% ਤੱਕ ਦੇ ਕੋਈ ਵੀ ਵਰਡ ਆ ਗਿਆ ਜਾਂ ਪੰਜਾਬ ਜਿਹੜਾ ਪੰਜਾਬ ਦਾ ਮਤਲਬ ਕਿ ਪੰਜਾਬ ਨਾਮ ਆ ਨਾ, ਪੰਜਾਬ ਵਰਡ ਵੀ ਹੈਗਾ ਬਹੁਤ, ਇਹ ਸਭ ਮਤਲਬ ਕਿ ਜੇ ਤੁਸੀਂ ਤੁੱਕਾ ਲਾਉਣਾ ਹੋਵੇ, ਜੇ ਤੁਹਾਨੂੰ ਕੋਈ ਕੁਐਸਚਨ ਆ ਜੇ ਕਿ ਪੰਜਾਬ ਦੇ ਵਿੱਚ ਆਹ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ, ਜੇ ਤੁਹਾਨੂੰ ਪਤਾ ਤਾਂ ਠੀਕ ਹੈ, ਅਗਰ ਤੁਸੀਂ ਤੁੱਕਾ ਲਾਉਣਾ ਤਾਂ ਹਮੇਸ਼ਾ ਪਰਸ਼ੀਅਨ ਲੈਂਗੁਏਜ ਲਾਇਓ, ਕਿਉਂਕਿ ਮੋਸਟ ਆਫ ਪੰਜਾਬ ਦਾ ਜਿਹੜਾ ਲਿਟਰੇਚਰ ਹੈ ਜਾਂ ਕੁਛ ਵੀ ਹੈ, ਉਹ ਪਰਸ਼ੀਅਨ ਲੈਂਗੁਏਜ ਨਾਲ ਜ਼ਿਆਦਾ ਰਿਲੇਟਡ ਹੈ, ਠੀਕ ਹੈ। ਤੁਸੀਂ ਕੋਈ ਵੀ ਤੁੱਕਾ ਲਾਉਣਾ, ਜਦੋਂ ਤੁਹਾਨੂੰ ਕੋਈ ਕੁਐਸਚਨ ਆ ਗਿਆ ਕੋਈ ਵੀ ਇਹ ਸ਼ਬਦ ਜਿਹੜੇ ਕਿਹੜੀ ਭਾਸ਼ਾ ਤੋਂ ਲਿਆ ਗਿਆ, ਤਾਂ ਤੁਸੀਂ ਹਮੇਸ਼ਾ ਹੀ ਪਰਸ਼ੀਅਨ ਲੈਂਗੁਏਜ 'ਤੇ ਟਿੱਕ ਲਾਉਣਾ ਜੇ ਤੁਸੀਂ ਤੁੱਕਾ ਲਾਉਣਾ। ਅਗਰ ਤੁਹਾਨੂੰ ਪਤਾ ਹੈ ਚਲੋ ਉਹ ਗੱਲ ਹੋਰ ਹੈ, ਅਗਰ ਤੁਸੀਂ ਤੁੱਕਾ ਲਾਉਣਾ ਤਾਂ ਪਰਸ਼ੀਅਨ ਲੈਂਗੁਏਜ 'ਤੇ ਲਾਇਓ, ਉਹ 90 ਤੋਂ 95% ਤੁਹਾਡਾ ਠੀਕ ਹੋਊਗਾ। ਅਤੇ ਹੁਣ ਆਪਾਂ ਅੱਗੇ ਦੇਖਦੇ ਹਾਂ, ਦੁਆਬ ਮੀਨ ਕੀ ਆ? ਦੋ, ਦੋ ਦਾ ਮੀਨ ਆ ਟੂ, ਠੀਕ ਹੈ। ਅਤੇ ਜਿਹੜੀ ਆਬ ਹੈ, ਜਿਹੜਾ ਪਿੱਛੇ ਇਹ ਚੀਜ਼ ਆ ਗਈ ਨਾ ਆਬ, ਇਹਦਾ ਮਤਲਬ ਕੀ ਹੈ? ਆਬ ਦਾ ਮਤਲਬ ਹੈ ਰਿਵਰਸ, ਨਦੀਆਂ। Then the term of Doab coined by the Todarmal, finance minister of the Akbar. ਜਿਹੜਾ ਦੁਆਬ ਟਰਮ ਹੈ, ਇਹ ਕਿਹਨੇ ਮਤਲਬ ਕਿ ਆਪਣੀ ਦਿੱਤੀ ਸੀ? ਇਹ ਦਿੱਤੀ ਸੀ ਟੋਡਰਮਲ ਨੇ। ਟੋਡਰਮਲ ਕੌਣ ਸੀ? ਅਕਬਰ ਸੀ ਜਿਹੜਾ ਨਾ ਮੁਗਲ ਬਾਦਸ਼ਾਹ ਅਕਬਰ ਸੀ, ਉਹਦਾ ਇਹ ਫਾਈਨੈਂਸ ਮਿਨਿਸਟਰ ਸੀ। ਆਪਾਂ ਇਹਨਾਂ ਬਾਰੇ ਵੀ ਸਭ ਕੁਝ ਡਿਟੇਲ 'ਚ ਕਰਾਂਗੇ, ਪਰ ਪਹਿਲਾਂ ਜਿਹੜਾ ਆਪਣਾ ਸਿਲੇਬਸ ਜ਼ਰੂਰੀ ਹੈ ਆਪਾਂ ਉਹ ਕਰੀਏ। ਪਹਿਲਾਂ ਆਪਾਂ ਪੰਜਾਬ ਦੀ ਹਿਸਟਰੀ, ਪੰਜਾਬ ਦੀ ਜੀਓਗ੍ਰਾਫੀ, ਇਹ ਸਭ ਕੁਝ ਕਰਨਾ। ਅਤੇ then ਹੁਣ ਚਲੋ ਆਪਾਂ ਨੈਕਸਟ ਆਪਣੀ ਸਲਾਈਡ ਦੇਖਦੇ ਹਾਂ। ਅਤੇ ਹੁਣ ਆਪਣੇ ਆ ਗਏ ਦੁਆਬ, ਕਿਹੜੇ ਕਿਹੜੇ ਦੁਆਬ ਜਿਹੜੇ ਹੈਗੇ ਆਪਾਂ ਆਪਣੇ ਇੰਡੀਆ 'ਚ ਜਾਂ ਪੰਜਾਬ ਨਾਲ ਆਪਣੇ ਰਿਲੇਟਡ ਨੇ। ਆਪਾਂ ਵੈਸੇ ਆਪਣੇ ਇਸ ਟਾਈਮ ਤਾਂ ਤਿੰਨ ਚਾਰ ਦੁਆਬ ਨੇ ਜਿਹੜੇ ਪੰਜਾਬ ਦੇ ਵਿੱਚ ਨੇ, ਪਰ ਆਪਾਂ ਸਾਰੇ ਪੜ੍ਹਨੇ ਹਾਂ ਕਿਉਂਕਿ ਇਹ ਸਾਰੇ ਜ਼ਰੂਰੀ ਸੀ। ਪੁਰਾਣੇ ਪੰਜਾਬ ਦੇ ਦੁਆਬ ਵਿੱਚ ਹੀ ਨੇ, ਠੀਕ ਹੈ। ਇਹਦੇ ਇਹ ਕਿਹੜੇ ਕਿਹੜੇ ਹੈਗੇ? ਸਭ ਤੋਂ ਪਹਿਲਾਂ ਹੈਗਾ ਸਿੰਧ ਦੁਆਬ। ਸਿੰਧ ਦੁਆਬ ਕਿੱਥੇ ਆ? ਇਹ ਜਿਹੜੀ ਲੈਂਡ ਬਿਟਵੀਨ ਹੈਗੀ ਇੰਡਸ ਅਤੇ ਜਹਿਲਮ, ਜਿਹੜੀ ਸਿੰਧੂ ਨਦੀ ਹੈ ਅਤੇ ਸਿੰਧੂ ਅਤੇ ਜਹਿਲਮ। ਦੇਖੋ, ਪਹਿਲਾਂ ਨਦੀ ਹੈਗੀ ਆਪਣੀ ਸਿੰਧੂ ਆਉਂਦੀ ਹੈ, ਫਿਰ ਠੀਕ ਹੈ ਜਹਿਲਮ ਆਉਂਦੇ। ਇਹ ਆਪਣੇ ਭਾਰਤ 'ਚ ਤਾਂ ਹੈ ਨਹੀਂ, ਪਰ ਇਸ ਤੋਂ ਉੱਤੇ। ਅਤੇ ਮਤਲਬ ਕਿ ਜਿਹੜਾ ਹੈਗਾ ਸਿੰਧੂ ਨਦੀ ਹੈ, ਉਹਦੇ ਵਿੱਚ ਸਿੰਧੂ ਅਤੇ ਜਿਹੜੀ ਜਹਿਲਮ ਨਦੀ ਆ ਉਹਦੇ ਵਿਚਾਲੇ ਦਾ ਏਰੀਆ, ਉਹਨੂੰ ਕਹਿੰਦੇ ਹੈਗੇ ਸਿੰਧ ਦੁਆਬ। Then ਆਪਣਾ ਆ ਗਿਆ ਚੱਜ ਦੁਆਬ। ਚੱਜ ਦੁਆਬ ਕਿਹੜਾ ਆ ਗਿਆ? ਜਿਹੜੀ ਜ਼ਮੀਨ ਜਹਿਲਮ ਅਤੇ ਚਨਾਬ ਦੇ ਵਿਚਾਲੇ ਆ, ਉਹ ਆ ਗਿਆ ਚੱਜ ਦੁਆਬ। Then ਆ ਗਿਆ ਆਪਣਾ ਰਚਨਾ ਦੁਆਬ। ਇਹ ਕਿਹੜਾ ਦੁਆਬ ਆ ਗਿਆ? ਜਿਹੜਾ ਆਪਣੇ ਚਨਾਬ ਅਤੇ ਰਾਵੀ ਨਦੀ ਦੇ ਵਿੱਚ ਆ ਗਿਆ, ਠੀਕ ਹੈ। ਜਿਹੜਾ ਮਤਲਬ ਕਿ ਆਹ ਚਨਾਬ ਰਿਵਰ ਆ ਗਈ, ਆ ਰਾਵੀ ਆ ਗਈ, ਇਹਦੇ ਵਿਚਲਾ ਏਰੀਆ, ਇਹਨੂੰ ਕਹਿੰਦੇ ਆ ਕਿ ਰਚਨਾ ਦੁਆਬ। ਫਿਰ ਆ ਗਿਆ ਆਪਣਾ ਬਾਰੀ ਦੁਆਬ, ਜਿਹੜਾ ਆਪਣਾ ਪੰਜਾਬ ਦੇ ਵਿੱਚ ਹੈ। ਬਾਰੀ ਦੁਆਬ ਦਾ ਕਿਹੜਾ ਏਰੀਆ? ਰਾਵੀ ਅਤੇ ਜਿਹੜਾ ਬਿਆਸ ਦੇ ਵਿਚਾਲੇ ਲੋਕੇਟਡ ਆ, ਉਹ ਆ ਗਿਆ ਆਪਣਾ ਬਾਰੀ ਦੁਆਬ। ਅਤੇ Bari Doab is the most fertile area of Punjab. ਜਿਹੜਾ ਬਾਰੀ ਦੁਆਬ ਹੈ, ਬਿਆਸ ਅਤੇ ਰਾਵੀ ਦੇ ਵਿਚਾਲੇ ਦਾ ਏਰੀਆ, ਉਹ ਸਾਰਿਆਂ ਤੋਂ ਮਤਲਬ ਕਿ ਫਰਟਾਈਲ, ਜਿੱਥੇ ਜ਼ਿਆਦਾ ਉਪਜਾਊ ਧਰਤੀ ਹੈ ਪੰਜਾਬ ਦੀ, ਇਹ ਰਾਵੀ ਅਤੇ ਬਿਆਸ ਦੇ ਵਿਚਾਲੇ ਪਾਈ ਜਾਂਦੀ ਹੈ। The area between the Ravi and Beas is known as Majha. ਇਹ ਆਪਣਾ ਏਰੀਆ ਹੈਗਾ ਅੰਮ੍ਰਿਤਸਰ ਤਰਨ ਤਾਰਨ ਵਾਲਾ ਆ ਗਿਆ, ਠੀਕ ਹੈ। ਇਹ ਤੁਸੀਂ ਦੇਖਿਆ ਹੋਊਗਾ ਕਿ ਧਰਤੀ ਇਹ ਜ਼ਿਆਦਾ ਉਪਜਾਊ ਆ, ਇਹ ਤਾਂ ਕਰਕੇ ਕਿਉਂਕਿ ਇੱਥੇ ਜਿਹੜੀ ਰਾਵੀ ਨਦੀ ਅਤੇ ਬਿਆਸ ਨਦੀ ਦੇ ਵਿਚਾਲੇ ਲੈਂਡ ਇਹ ਘੱਟ ਹੈ ਅਤੇ ਇਹਨਾਂ ਦੀ ਜਿਹੜੀ ਮਤਲਬ ਕਿ ਉੱਥੇ ਨਦੀਆਂ ਦਾ ਪਾਣੀ ਹੈਗਾ, ਤਾਂ ਕਰਕੇ ਧਰਤੀ ਆਪਦੇ ਆਪ ਜਿਹੜੀ ਹੈਗੀ ਉਪਜਾਊ ਹੈਗੀ ਆ। Then ਆਪਣਾ ਆ ਗਿਆ Majha word mean the middle because Bari Doab located between the middle of Punjab. ਜਿਹੜਾ ਮਾਝਾ ਵਰਡ ਆ, ਇਹ ਮੈਂ ਤੁਹਾਨੂੰ ਫਸਟ ਪਤਾ ਨਹੀਂ ਸੈਕਿੰਡ ਕਲਾਸ 'ਚ ਵੀ ਦੱਸਿਆ ਸੀ ਕਿ ਜਿਹੜੇ ਮਾਝਾ ਆਪਣਾ ਏਰੀਆ, ਉਹਨੂੰ ਪੰਜਾਬ ਦਾ ਮਿਡਲ ਵੀ ਕਿਹਾ ਜਾਂਦਾ।
ਆਪਾਂ ਹੁਣ ਐਟ ਪ੍ਰੈਜ਼ੈਂਟ ਆਪਾਂ ਚਲੋ ਮੰਨ ਨਹੀਂ ਸਕਦੇ ਵੀ ਇਹ ਜਿਹੜਾ ਮਿਲਡ ਹੈ, ਪਰ ਜਿਹੜਾ ਆਪਾਂ ਕੁਐਸਚਨ ਦੇ ਹਿਸਾਬ ਨਾਲ ਦੇਖਾਂ, ਕਿਉਂਕਿ ਇਹ ਉਸ ਸਮੇਂ ਦੀ ਮਤਲਬ ਕਿ ਘਾਟ ਤਾਂ ਘੜੀ ਹੋਈ ਹੈ ਕਿ ਜਿਹੜਾ ਪੰਜਾਬ ਦਾ ਉਦੋਂ ਸਾਰਾ ਪੰਜਾਬ ਕੰਬਾਈਨ ਸੀ ਨਾ, ਇਸ ਤਰੀਕੇ ਦਾ ਜਿਹੜਾ ਪੰਜਾਬ ਹੈਗਾ ਸੀਗਾ, ਅਤੇ ਉਦੋਂ ਤਾਂ ਸਾਰਾ ਪੰਜਾਬ ਇੱਕ ਸੀ। ਉਦੋਂ ਜਿਹੜਾ ਮਾਝੇ ਦਾ ਏਰੀਆ ਸੀ ਉਹ ਪੰਜਾਬ ਦੇ ਵਿਚਾਲੇ ਜਿਹੇ ਸੀ ਮਤਲਬ, ਤਾਂ ਕਰਕੇ ਉਸ ਟਾਈਮ ਤੋਂ ਕਹਿੰਦੇ ਨੇ ਕਿ ਮਾਝਾ ਉਹ ਪੰਜਾਬ ਦਾ ਜਿਹੜਾ ਉਹਨੂੰ ਵਿਚਕਾਰਲਾ ਏਰੀਆ ਹੈਗਾ। ਅਤੇ ਨੈਕਸਟ ਆ ਗਿਆ ਆਪਣਾ ਬਿਸਤ ਦੁਆਬ। ਬਿਸਤ ਦੁਆਬ ਕਿਹੜਾ? ਜਿਹੜਾ ਸਤਲੁਜ ਅਤੇ ਬਿਆਸ ਦੇ ਵਿਚਾਲੇ ਆ, ਇਹਨੂੰ ਕਿਹਾ ਜਾਂਦਾ ਬਿਸਤ ਦੁਆਬ। Then ਆਪਣਾ ਆ ਗਿਆ ਸਿੱਸ ਦੁਆਬ। ਸਿੱਸ ਦੁਆਬ ਕਿਹੜਾ? ਜਿਹੜਾ ਸਤਲੁਜ ਅਤੇ ਘੱਗਰ ਦੇ ਵਿਚਾਲੇ। ਹੁਣ ਘੱਗਰ ਉਹ ਨਦੀ ਹੈ, ਘੱਗਰ ਨੂੰ ਮਤਲਬ ਕਿ ਆਪਾਂ ਸਰਸਵਤੀ ਵੀ ਕਹਿੰਦੇ ਹਾਂ, ਜਿਹੜੀ 'ਚ ਜਦੋਂ ਹੁਣ ਪਿੱਛੇ ਆਪਣੇ 2022 ਦੇ ਵਿੱਚ ਪਾਣੀ ਆਇਆ ਸੀਗਾ, ਘੱਗਰ ਨਦੀ ਦੇ ਵਿੱਚ ਵੀ ਪਾਣੀ ਆ ਗਿਆ ਸੀ। ਇਹ ਆਪਣਾ ਏਰੀਆ ਜਿਹੜਾ ਪੰਜਾਬ ਦਾ ਥੱਲੇ ਨੀਚੇ ਮਾਨਸਾ ਸੰਗਰੂਰ ਦਾ ਏਰੀਆ ਆ ਗਿਆ ਨਾ, ਜਾਂ ਪਟਿਆਲੇ ਦਾ ਏਰੀਆ ਗਿਆ, ਉੱਥੋਂ ਦੀ ਜਿਹੜੀ ਘੱਗਰ ਨਦੀ ਆ ਹਲੇ ਵੀ ਹੈ, ਪਰ ਇਸ ਟਾਈਮ ਇੱਥੇ ਜਿਹੜਾ ਪਾਣੀ ਜ਼ਿਆਦਾ ਹੈ ਨਹੀਂ ਗਾ। ਇਹ ਮਤਲਬ ਕਿ ਹੁਣ ਸੁੱਕੀ ਹੋਈ ਹੈ, ਇਹ ਇੱਕ ਤਰ੍ਹਾਂ ਦਾ ਪਲੇਨ ਏਰੀਆ ਖਤਮ ਹੈ ਇਹ। ਪਰ ਜਦੋਂ ਆਪਣੇ ਉੱਪਰਲੇ ਏਰੀਏ 'ਚ ਜਿਹੜਾ ਹਿਮਾਲਿਆ 'ਚ ਮੀਂਹ ਮੂੰਹ ਜ਼ਿਆਦਾ ਪੈਂਦੇ ਨੇ, ਤਾਂ ਇੱਥੇ ਜਿਹੜਾ ਹੈਗਾ ਪਾਣੀ ਪੂਣੀ ਆ ਜਾਂਦਾ। ਤਾਂ ਕਰਕੇ ਜਿਹੜੀ ਆਪਣੀ ਸਤਲੁਜ ਤੋਂ ਬਾਅਦ ਆਪਾਂ ਕੋਈ ਵੀ ਨਦੀ ਨਹੀਂ ਪੜ੍ਹਦੇ ਨਾ, ਜਦੋਂ ਆਪਾਂ ਪੰਜਾਬ ਦਾ ਮੈਪ ਦੇਖਦੇ ਹਾਂ, ਆਪਾਂ ਉੱਥੋਂ ਦੇਖਦੇ ਹਾਂ ਵੀ ਰਾਵੀ ਨੀਚੇ ਬਿਆਸ ਨੀਚੇ ਸਤਲੁਜ, ਸਤਲੁਜ ਤੋਂ ਨੀਚੇ ਪੰਜਾਬ ਦੀ ਬਾਉਂਡਰੀ ਨਾਲ ਟੱਚ ਕਰਦੀ ਕਰਦੀ ਘੱਗਰ ਵੀ ਜਾਂਦੀ ਹੈ। ਅਤੇ ਨੈਕਸਟ ਆਪਣਾ ਆ ਗਿਆ ਦਿੱਲੀ ਦੁਆਬ। ਦਿੱਲੀ ਦੁਆਬ ਕਿਹੜਾ ਆ ਗਿਆ? ਜਿਹੜਾ ਘੱਗਰ ਅਤੇ ਜਮੁਨਾ ਦੇ ਵਿਚਾਲੇ ਆ। ਹੁਣ ਘੱਗਰ ਆਪਣੀ ਸਭ ਤੋਂ ਪੰਜਾਬ ਤੋਂ ਨੀਚੇ ਹੈਗੀ ਅਤੇ ਇੱਧਰਲੀ ਸਾਈਡ ਆਪਣੇ ਉਰੇ ਨੀਚੇ ਦਿੱਲੀ, ਹਰਿਆਣਾ ਅਤੇ ਦਿੱਲੀ ਆ ਗਿਆ ਹੈ ਨਾ। ਦਿੱਲੀ ਦੇ ਵਿੱਚ ਦੀ ਜਾਂਦੀ ਹੈ ਜਮੁਨਾ। ਜਮੁਨਾ ਅਤੇ ਜਿਹੜਾ ਆਪਣਾ ਘੱਗਰ ਦੇ ਵਿਚਾਲੇ ਦਾ ਏਰੀਆ, ਇਹਨੂੰ ਕਹਿੰਦਾ ਦਿੱਲੀ ਦੁਆਬ। ਅਤੇ I hope ਤੁਹਾਡਾ ਸਾਰਾ ਕੁਛ ਜਿਹੜਾ ਹੈ ਕਲੀਅਰ ਹੋਊਗਾ। ਅਤੇ ਹੁਣ ਆਪਾਂ ਨੈਕਸਟ ਚੱਲਦੇ ਹਾਂ। ਇਹ ਅਗਰ ਤੁਸੀਂ ਆਪਣੇ ਨੋਟਸ ਨਾਲ ਦੀ ਨਾਲ ਪ੍ਰਪੇਅਰ ਕਰੋਗੇ, ਉਹ ਚਲੋ ਤੁਹਾਡੀ ਮਰਜ਼ੀ ਹੈ। ਵੈਸੇ ਮੇਰਾ ਇੱਕ ਸੁਜੈਸ਼ਨ ਆ ਕਿ ਪਹਿਲਾਂ ਤੁਸੀਂ ਕਲਾਸ ਇੱਕ ਵਾਰ ਲਾ ਲਈ ਕਲਾਸ, ਜਿਵੇਂ ਸਿੰਪਲ ਤੁਸੀਂ ਆਪਣਾ ਕਲਾਸ ਨੂੰ ਜਿੰਨੇ ਜਿੰਨੇ ਦੀ ਟਾਈਮ ਵੀ ਹੋਵੇ, ਘੰਟੇ ਦੀ ਅੱਧੇ ਘੰਟੇ ਤੁਸੀਂ ਉਸਨੂੰ ਲਾ ਲਿਆ ਕਰੋ। ਦੁਬਾਰੇ ਤੁਸੀਂ ਪੋਜ਼ ਕਰ ਕਰਕੇ ਨਾ ਅਤੇ 2x 'ਤੇ ਕਰ ਕਰਕੇ ਨੋਟਸ ਬਣਾ ਲਿਆ ਕਰੋ ਆਪਦੇ, ਕਿਉਂਕਿ ਇਹ ਹੁੰਦਾ ਤੁਸੀਂ ਇੱਕ ਵਾਰ ਜੇ ਸਮਝ ਜਾਓਗੇ ਤਾਂ ਨੋਟਸ 'ਤੇ ਤੁਹਾਨੂੰ ਲਿਖਣ ਵੇਲੇ ਨਾਲੇ ਤਾਂ ਇਹ ਹੁੰਦਾ ਦੁਬਾਰੇ ਤੁਹਾਡੀ ਰਿਵੀਜ਼ਨ ਹੋ ਜਾਂਦੀ, ਨਾਲੇ ਤੁਹਾਨੂੰ ਦੁਬਾਰੇ ਦੁਬਾਰੇ ਰਿਪੀਟ ਕਰਨ ਦੀ ਚੀਜ਼ ਦੀ ਲੋੜ ਨਹੀਂ ਰਹਿੰਦੀ, ਕਿਉਂਕਿ ਉਹ ਜਦੋਂ ਤੁਸੀਂ ਇੱਕ ਵਾਰ ਸੁਣ ਲਿਆ ਅਤੇ ਇੱਕ ਵਾਰ ਤੁਸੀਂ ਆਪ ਲਿਖੋਗੇ ਤਾਂ ਤੁਹਾਡੇ ਉੱਦਾਂ ਹੀ ਯਾਦ ਹੋ ਜਾਊਗਾ। Then ਆਪਣਾ ਆ ਗਿਆ, ਚਲੋ ਹੁਣ ਆਪਾਂ ਟੋਪਿਕ ਦੇਖਦੇ ਹਾਂ। ਆਪਣੇ ਅੱਗੇ ਜਿਹੜਾ ਰਤੀਲਾ ਆਪਣਾ ਖੇਤਰ ਆ ਗਿਆ, ਦੀ ਸੈਂਡ ਡਿਊਨ ਰੀਜਨਸ ਆਫ ਪੰਜਾਬ। ਇਹ ਏਰੀਆ ਕਿਹੜਾ ਆ ਗਿਆ? ਇਹ ਆ ਗਿਆ ਆਪਣਾ ਸਾਊਥਰਨ ਵੈਸਟਰਨ ਵਾਲਾ ਪਾਰਟ ਆਫ ਪੰਜਾਬ। ਇਹ ਆਪਣਾ ਕਿਹੜਾ ਏਰੀਆ ਆ ਗਿਆ? ਇਹ ਆ ਗਿਆ ਆਪਣਾ ਮਾਨਸਾ ਦਾ ਜਾਂ ਫਾਜ਼ਿਲਕਾ, ਮੁਕਤਸਰ, ਬਠਿੰਡਾ, ਇਹਦਾ ਜਿਹੜਾ ਬਾਉਂਡਰੀ ਆ ਨਾ, ਇਹਦੀ ਸਾਊਥ ਬਾਉਂਡਰੀ ਆ, ਉਹ ਜਿਹੜੀ ਆਪਣੀ ਰਾਜਸਥਾਨ ਨਾਲ ਟੱਚ ਕਰਦੀ ਹੈ ਅਤੇ ਉੱਥੇ ਜਿਹੜੀ ਮਤਲਬ ਕਿ ਮਾਰੂਥਲ ਦੀ ਮਿੱਟੀ ਪਾਈ ਜਾਂਦੀ ਹੈ। ਇਹ ਸੈਂਡ ਡਿਊਨ ਰੀਜਨਸ ਆਪਣਾ ਉਸ ਸਾਈਡ ਆ ਗਿਆ। ਅਤੇ ਹੁਣ ਚਲੋ ਆਪਾਂ ਅੱਗੇ ਦੇਖਦੇ ਹਾਂ। ਇਹ ਵੈਸੇ ਚਲੋ ਤੁਹਾਡੀ ਇਨਫੋਰਮੇਸ਼ਨ ਲਈ ਇਹ ਇੰਨਾ ਜ਼ਰੂਰੀ ਹੈ ਨਹੀਂ ਸੀ। ਹੁਣ ਆਪਾਂ ਪੜ੍ਹਦੇ ਹਾਂ ਪੰਜਾਬ ਦਾ CLIMATE, ਜਿਹੜਾ ਪੰਜਾਬ ਦਾ ਜਲਵਾਯੂ ਆ, ਪੰਜਾਬ ਦਾ ਵੈਦਰ ਆ ਗਿਆ, ਉਹ ਕਿਸ ਤਰੀਕੇ ਦਾ।
Punjab located on the sub tropical location of the, ਇੱਥੇ ਆਪਣਾ ਇੰਡੀਆ ਆਊਗਾ, ਮਤਲਬ ਕਿ ਅਰਥ ਆਊ, ਠੀਕ ਹੈ, ਇਹ ਮੈਥੋਂ ਗਲਤ ਹੋ ਗਿਆ। ਪੰਜਾਬ ਮਤਲਬ ਕਿ ਨਾ ਧਰਤੀ ਜਿਹੜੀ ਹੈਗੀ ਗੋਲ ਹੈਗੀ ਅਤੇ ਆਪਣੀ ਇੱਥੇ ਨੀਚੇ ਇਕੁਏਟਰ ਆ ਗਈ, ਇੱਥੇ Tropic of Capricorn, Tropic of Capricorn ਸ਼ਾਇਦ ਨਹੀਂ, ਉੱਪਰ ਟ੍ਰੋਪਿਕ ਆਫ ਕੈਂਸਰ ਆ, ਹਾਂ, ਟ੍ਰੋਪਿਕ ਆਫ ਕੈਂਸਰ, ਨੀਚੇ ਹੈਗੀ ਟ੍ਰੋਪਿਕ ਆਫ ਕੈਪਰੀਕੋਨ। ਮਤਲਬ ਕਿ ਇਹ ਜਿਹੜੀ ਆਹ ਥਾਂ ਹੀ ਹੈ ਨਾ, ਇੱਥੇ ਆਪਣਾ ਇੰਡੀਆ ਹੈਗਾ ਅਤੇ ਇੱਥੇ ਇਕੁਏਟਰ ਦੇ ਆਲਾ ਜਿਹੜਾ, ਇਕੁਏਟਰ ਦੇ ਆਲਾ ਉੱਪਰਲਾ ਅਤੇ ਨੀਚਲਾ ਏਰੀਆ ਹੁੰਦਾ, ਇਹ ਜਿਹੜਾ ਏਰੀਆ ਇੱਥੇ ਹੁੰਦਾ ਕਿ ਟ੍ਰੋਪਿਕ ਆਫ ਜਿਹੜੀ ਸਬ ਟ੍ਰੋਪੀਕਲ ਏਰੀਆ ਜਾਂ ਕਿਸ ਤਰੀਕੇ ਦਾ ਏਰੀਆ ਹੈਗਾ। ਤਾਂ ਇਹ ਉਹੀ ਚੀਜ਼ ਹੈ ਵੀ ਜਿਹੜਾ ਇੰਡੀਆ ਜਿਹੜਾ ਉਹ ਅਰਥ ਦੀ ਸਬ ਟ੍ਰੋਪੀਕਲ ਲੋਕੇਸ਼ਨ ਦੇ ਉੱਤੇ ਹੈਗਾ ਅਤੇ ਸਬ ਟ੍ਰੋਪੀਕਲ ਲੋਕੇਸ਼ਨ ਜਿੱਥੇ ਮੇਨ ਆਉਂਦੀ ਆ, ਉੱਥੇ ਪੰਜਾਬ ਦੀ ਲੋਕੇਸ਼ਨ ਆ। ਅਤੇ then ਆ ਗਿਆ ਆਪਣਾ the climate of the Punjab contain the type of climate, ਇਹ ਸ਼ਾਇਦ ਯਾਰ ਸਬ ਕੰਟੀਨੈਂਟਲ, ਹਾਂ, ਇਹ ਵੀ ਮੈਥੋਂ, ਚਲੋ ਮੈਂ ਇਹਨੂੰ ਥੋੜ੍ਹਾ ਜਿਹੜਾ ਹੈਗਾ ਸਬ ਕੰਟੀਨੈਂਟਲ, ਇਹ ਮੈਂ ਤੁਹਾਨੂੰ PDF correct ਕਰਕੇ ਦੇ ਦੂੰਗਾ। The climate of Punjab is sub continental type of the climate. The rainfall of Punjab based on the western disturbance or depression. ਇੱਕ ਕੁਐਸਚਨ ਆਉਂਦਾ ਹੁੰਦਾ ਕਿ ਪੰਜਾਬ ਦੀ ਜਿਹੜੀ ਹੈਗੀ, ਮਤਲਬ ਕਿ ਜਿਹੜੀ ਆਪਣੀ ਪੰਜਾਬ ਦੀ ਬਾਰਿਸ਼, ਪੰਜਾਬ 'ਚ ਜਿਹੜਾ ਮੀਂਹ ਪੈਂਦਾ, ਉਹ ਵੀ ਕਿਸ ਤੋਂ ਜ਼ਿਆਦਾ ਪ੍ਰਭਾਵਿਤ ਆ? ਮੌਨਸੂਨ ਤੋਂ, ਵੈਸਟਰਨ ਡਿਸਟਰਬੈਂਸ ਤੋਂ, ਮਤਲਬ ਕਿ ਇੱਕ ਦੋ ਆਪਸ਼ਨ ਹੋਰ ਹੁੰਦੇ ਨੇ। ਤਾਂ ਜਿੱਥੇ ਮੌਨਸੂਨ ਲਿਖਿਆ ਹੋਇਆ ਤਾਂ ਤੁਸੀਂ ਉਹ 'ਤੇ ਨਹੀਂ ਲਾਉਂਗੇ ਟਿਕ, ਤੁਸੀਂ ਲਾਉਂਗੇ ਵੈਸਟਰਨ ਡਿਸਟਰਬੈਂਸ 'ਤੇ। ਜਿਹੜੀਆਂ ਆਪਣੀਆਂ ਭੂ ਮੱਧ ਸਾਗਰ ਤੋਂ, ਮਤਲਬ ਕਿ ਮੈਡੀਟੇਰੀਅਨ ਸੀ ਤੋਂ ਜਿਹੜੀਆਂ ਆਪਣੀਆਂ ਹਵਾਵਾਂ ਆਉਂਦੀਆਂ ਨੇ ਨਾ, ਪੰਜਾਬ ਦਾ ਜਿਹੜਾ climate ਆ, ਪੰਜਾਬ 'ਚ ਜਿਹੜੀ ਜ਼ਿਆਦਾ ਬਾਰਿਸ਼ ਹੁੰਦੀ ਆ ਉਹਨਾਂ ਤੋਂ ਹੁੰਦੀ ਆ, ਨਾ ਕਿ ਪੰਜਾਬ 'ਚ ਮੌਨਸੂਨ ਤੋਂ ਬਾਰਿਸ਼ ਹੁੰਦੀ ਆ। ਮੌਨਸੂਨ ਤੋਂ ਪੰਜਾਬ 'ਚ ਬਹੁਤ ਘੱਟ ਬਾਰਿਸ਼ ਹੁੰਦੀ ਆ। ਜਿਹੜੀ ਪੰਜਾਬ ਦੀ ਜ਼ਿਆਦਾ ਬਾਰਿਸ਼ ਹੁੰਦੀ ਆ, ਉਹ ਆਉਂਦੀ ਆ ਵੈਸਟਰਨ ਡਿਸਟਰਬੈਂਸ ਤੋਂ। ਅਤੇ ਵੈਸਟਰਨ ਡਿਸਟਰਬੈਂਸ ਦਾ ਜਿਹੜਾ ਓਰੀਜਨ ਹੈ, ਮਤਲਬ ਇਹ ਕਿੱਥੋਂ ਆਉਂਦੀਆਂ ਨੇ, origin of the western disturbance Mediterranean Sea, ਇਹ ਆਪਣਾ ਹੈਗਾ ਭੂ ਮੱਧ ਸਾਗਰ। ਅਤੇ ਜਿਹੜਾ ਹੈਗਾ ਇਹ ਆਪਣਾ ਕਿੱਥੇ ਲੋਕੇਟਡ ਹੈ? ਇਹ ਆਪਣਾ ਏਰੀਆ ਆ ਗਿਆ, ਇਹ ਜਿਹੜਾ ਤੁਰਕੀ ਸਾਈਡ ਦਾ ਏਰੀਆ ਆ ਗਿਆ, ਤੁਰਕੀ ਦੇ ਆਲੇ, ਤੁਰਕੀ ਦੇ ਮਤਲਬ ਕਿ ਇੱਧਰਲੀ ਸਾਈਡ ਆ ਪੈ ਜਾਂਦਾ ਇਹ, ਤੁਰਕੀ ਦੇ ਵੈਸਟ 'ਚ ਪੈ ਜਾਂਦਾ ਮੈਡੀਟੇਰੀਅਨ ਸੀ। ਉੱਥੋਂ ਹਵਾਵਾਂ ਚੱਲਦੀਆਂ ਨੇ, ਉਹ ਜਿਹੜੇ ਪੰਜਾਬ 'ਚ ਰੇਨਫੋਲ ਲਿਆਉਂਦੀਆਂ ਨੇ, ਠੀਕ ਹੈ, ਨਾ ਕਿ ਮੌਨਸੂਨ। ਮੌਨਸੂਨ ਬਹੁਤ, ਮਤਲਬ ਕਿ ਮੌਨਸੂਨ ਕਾਰਨ ਮੀਂਹ ਪੈਂਦਾ ਪੰਜਾਬ 'ਚ, ਪਰ ਇੰਨਾ ਨਹੀਂ ਪੈਂਦਾ ਵੀ ਜਿੰਨਾ ਆਪਾਂ ਚਾਹੁੰਦੇ ਹਾਂ। ਅਤੇ then ਆ ਗਿਆ ਪੰਜਾਬ 'ਚ ਜਿਹੜਾ the six type of agro climatic zone in Punjab. Punjab 'ਚ ਛੇ ਤਰ੍ਹਾਂ ਦੇ ਐਗਰੋ ਕਲਾਈਮੈਟਿਕ ਜ਼ੋਨ ਨੇ ਅਤੇ ਇਹ ਜ਼ਿਆਦਾ ਜ਼ਰੂਰੀ ਹੈ ਨਹੀਂ ਸੀ, ਮੈਂ ਤਾਂ ਕਰਕੇ ਡਿਟੇਲ 'ਚ ਨਹੀਂ ਲੈ ਕੇ ਆਇਆ। In Punjab rainfall starts in the early month of July. ਇਹ ਕੁਐਸਚਨ ਆਉਂਦਾ ਹੁੰਦਾ ਕਿ ਪੰਜਾਬ 'ਚ ਕਿਸ ਮਹੀਨੇ 'ਚ ਜਿਹੜੀ ਬਾਰਿਸ਼ ਸਟਾਰਟ ਹੁੰਦੀ ਆ? ਜਿਹੜਾ ਜੁਲਾਈ ਦੇ ਮਤਲਬ ਕਿ ਸਟਾਰਟਿੰਗ ਦੇ ਦਿਨਾਂ 'ਚ ਜਿਹੜੀ ਬਾਰਿਸ਼ ਪੰਜਾਬ 'ਚ ਸਟਾਰਟ ਹੋ ਜਾਂਦੀ ਹੈ। The Khadar flood plains of the Punjab is known as bet. Punjab ਦੇ ਜਿਹੜੇ ਖਾਦਰ ਹੜ੍ਹ ਯੋਜਨਾਵਾਂ ਨੇ, ਮਤਲਬ ਕਿ ਉਹਨਾਂ ਨੂੰ ਇਹ ਜਿਹੜੇ ਏਰੀਏ ਨੇ, ਇੱਥੇ ਆਪਣਾ ਆਈ ਪੈਣੀ ਸੀ, ਅਤੇ ਜਿਹੜਾ ਪੰਜਾਬ ਦਾ ਮਤਲਬ ਕਿ ਖਾਦਰ ਫਲੱਡ ਪਲੇਨ ਏਰੀਏ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ? ਉਹਨਾਂ ਨੂੰ ਕਿਹਾ ਜਾਂਦਾ ਬੈਟ। Then ਆਪਣਾ ਆ ਗਿਆ ਮਾਖੂ ਕਨਾਲ ਸਿਸਟਮ। ਮਾਖੂ ਕਨਾਲ ਸਿਸਟਮ, ਇਹ ਕੁਐਸਚਨ ਆਇਆ ਸੀ ਪੰਜਾਬ ਪੁਲਿਸ 2023 'ਚ ਆਇਆ ਹੋਇਆ ਇਹ, ਮੈਂ ਤਾਂ ਕਰਕੇ ਐਡ ਕਰਿਆ। ਮਾਖੂ ਕਨਾਲ ਸਿਸਟਮ ਕਿੱਥੋਂ ਓਰੀਜਨੇਟ ਹੁੰਦਾ? ਇਹ ਹੁੰਦਾ ਹਰੀਕੇ ਬੈਰੇਜ, ਜਿਹੜੀ ਤੁਸੀਂ ਹਰੀਕੇ ਪੱਤਣ ਕਹਿੰਦੇ ਨਾ, ਇਹ ਉੱਥੋਂ ਜਿਹੜਾ ਹੈਗਾ ਓਰੀਜਨੇਟ ਹੁੰਦਾ ਅਤੇ ਇਹਦੀ ਕਿੱਥੇ ਐਂਡਿੰਗ ਕਿੱਥੇ ਜਾ ਕੇ ਹੁੰਦੀ ਹੈ? ਰਾਜਸਥਾਨ 'ਚ, ਠੀਕ ਹੈ। ਅਤੇ ਹੁਣ ਆਪਾਂ ਚਲੋ ਨੈਕਸਟ ਸਲਾਈਡ 'ਤੇ ਚੱਲਦੇ ਹਾਂ।
Then ਆਪਣਾ ਆ ਗਿਆ drainage system of Punjab. Drainage ਮਤਲਬ ਪੰਜਾਬ ਦਾ ਜਿਹੜਾ ਨਿਕਾਸੀ ਸਿਸਟਮ ਹੈ, ਪੰਜਾਬ 'ਚ ਜਿਹੜਾ ਪਾਣੀ ਉਹ ਕਿੱਥੇ ਜਾ ਕੇ ਡਰੇਨ ਹੋ ਜਾਂਦਾ, ਮਤਲਬ ਕਿਹੜੇ ਸਾਗਰ 'ਚ ਪੈ ਜਾਂਦਾ, ਅਤੇ ਪੰਜਾਬ ਦੀਆਂ ਨਦੀਆਂ ਜਿਹੜੀਆਂ ਫਲੋ ਹੁੰਦੀਆਂ ਨੇ ਉਹ ਕਿੱਥੋਂ ਲੈ ਕੇ ਕਿੱਥੇ ਤੱਕ ਜਾਂਦੀਆਂ ਨੇ। ਹੁਣ ਚਲੋ ਆਪਾਂ ਇਹ ਪੜ੍ਹਦੇ ਹਾਂ। ਜਿਹੜੇ ਰਿਵਰਸ ਹੁੰਦੀਆਂ ਨੇ ਨਾ, ਉਹ ਦੋ ਤਰੀਕੇ ਦੀਆਂ ਰਿਵਰਸ ਹੁੰਦੀਆਂ ਨੇ। ਇੱਕ ਤਾਂ ਹੁੰਦੀ ਪੈਰੇਨੀਸ਼ੀਅਲ ਰਿਵਰਸ, ਇੱਕ ਹੁੰਦੀ ਐਫੀਫੈਮਰਲ ਰਿਵਰਸ। ਅਤੇ ਇਹ ਮੈਨੂੰ ਤੁਸੀਂ ਇਹਦਾ ਪ੍ਰੋਨਾਂਸੀਏਸ਼ਨ ਆਪ ਕਰ ਲਿਓ, ਮੇਰੇ ਥੋੜ੍ਹਾ ਜਿਹਾ ਉਲਝਣਾ ਪ੍ਰੋਨਾਂਸੀਏਸ਼ਨ, ਮਤਲਬ ਮੈਂ ਤੁਹਾਨੂੰ ਪੰਜਾਬੀ 'ਚ ਸਮਝਾਉਣਾ ਇਸਦਾ ਮਤਲਬ ਸਦੀਵੀ ਨਦੀਆਂ ਜਿਹੜੀਆਂ ਹਮੇਸ਼ਾ ਹੀ ਵਗਦੀਆਂ ਰਹਿੰਦੀਆਂ ਨੇ, ਅਤੇ ਅਸਥਾਈ ਨਦੀਆਂ ਜਿਹੜੀਆਂ ਮੀਂਹ ਪੈਣ ਦੇ ਜਿਹੜਾ ਮਤਲਬ ਕਿ ਮੌਸਮ 'ਤੇ ਡਿਪੈਂਡ ਹੁੰਦੀਆਂ ਨੇ, ਇਹ ਨਦੀਆਂ ਜਿਹੜੀਆਂ ਅਸਥਾਈ ਨਦੀਆਂ ਹੁੰਦੀਆਂ ਨੇ। ਅਤੇ ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਸਦੀਵੀ ਨਦੀਆਂ ਜਿਹੜੀਆਂ ਹਮੇਸ਼ਾ ਹੀ ਵਗਦੀਆਂ ਨੇ, ਕਿਹੜੀਆਂ ਕਿਹੜੀਆਂ ਹੈਗੀਆਂ? ਇਹ ਆ ਗਈ ਆਪਣੀ ਜਿਵੇਂ ਹੋ ਗਈ ਸਤਲੁਜ, ਠੀਕ ਹੈ, then ਆਪਣੀ ਆ ਗਈ ਰਾਵੀ ਅਤੇ ਆਪਣੀ ਹੈਗੀ ਬਿਆਸ। ਆਪਾਂ ਸਿਰਫ ਪੰਜਾਬ ਦੀਆਂ ਨਦੀਆਂ ਬਾਰੇ ਪੜ੍ਹਾਂਗੇ ਅੱਜ ਦਾ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਸਤਲੁਜ ਰਿਵਰ ਬਾਰੇ। It originate from the Lake Rakshatal in the Tibet near the Mount Kailash. ਇਹ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਹੁੰਦੀ ਹੈ ਲੇਕ ਰਕਸ਼ਾਤਾਲ ਤੋਂ। ਇਹ ਕੁਐਸਚਨ ਆਉਂਦਾ ਹੁੰਦਾ ਕਿ ਸਤਲੁਜ ਨਦੀ ਦਾ ਜਿਹੜਾ ਓਰੀਜਨ ਕਿੱਥੇ ਹੈ, ਲੇਕ ਰਕਸ਼ਾਤਾਲ ਕਿੱਥੇ ਹੈ ਇਹ ਏਰੀਆ? ਇਹ ਹੈਗਾ ਤਿੱਬਤ, ਅਤੇ ਇਹਦੇ ਕੋਲੇ ਜਿਹੜਾ ਮਾਊਂਟ ਹੈ, ਮਤਲਬ ਕਿ ਪਹਾੜ ਹੈ, ਉਹ ਆ ਮਾਊਂਟ ਕੈਲਾਸ਼। ਇਹ ਤੁਸੀਂ ਸੁਣਿਆ ਹੋਊਗਾ, ਠੀਕ ਹੈ। ਇਹ ਜਿਹੜੇ ਇੰਨੀ ਚੀਜ਼ ਹੈ, ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਤੁਸੀਂ ਇੰਪੋਰਟੈਂਟ ਮਾਰਕ ਕਰ ਲਿਓ ਅਤੇ ਇਹਨੂੰ ਆਪਦਾ ਨੋਟ ਕਰੋ, ਠੀਕ ਹੈ। It enter into India through the Shipki La Pass into the Himachal Pradesh. ਇਹ ਇੰਡੀਆ 'ਚ ਕਿੱਥੋਂ ਐਂਟਰ ਹੁੰਦੀ ਹੈ? ਇਹ ਹੁੰਦੀ ਸ਼ਿਪਕੀਲਾ ਪਾਸ ਹੈ ਪੰਜਾਬ ਜਿਹੜਾ ਇੰਡੀਆ 'ਚ ਕਿਸੇ ਕਿਹੜੇ ਸਟੇਟ ਕੋਲੇ? ਹਿਮਾਚਲ ਪ੍ਰਦੇਸ਼ 'ਚ। ਅਤੇ ਕਿਹੜਾ ਜ਼ਿਲ੍ਹਾ ਹੈਗਾ ਹਿਮਾਚਲ ਪ੍ਰਦੇਸ਼ ਦਾ ਜਿੱਥੇ ਸ਼ਿਪਕੀਲਾ ਪਾਸ ਲੋਕੇਟਡ ਹੈ? ਇਹ ਹੈਗਾ ਕਿੰਨੌਰ ਜ਼ਿਲ੍ਹਾ, Kinnaur district. And enter into the Punjab in Nangal, Rupnagar district. Punjab 'ਚ ਕਿੱਥੇ ਐਂਟਰ ਹੁੰਦੀ ਹੈ? ਪੰਜਾਬ 'ਚ ਹੁੰਦੀ ਹੈ ਨੰਗਲ, ਜਿਹੜਾ ਆਪਣਾ ਨੰਗਲ ਦਾ ਏਰੀਆ ਆ ਗਿਆ ਰੂਪਨਗਰ ਜ਼ਿਲ੍ਹੇ 'ਚ, ਇਹ ਪੰਜਾਬ 'ਚ ਉੱਥੋਂ ਐਂਟਰ ਹੋ ਜਾਂਦੀ ਹੈ। Then ਆਪਣੀ ਹੈਗੀ ਭਾਖੜਾ ਨੰਗਲ ਡੈਮ। ਜਿਹੜੀ ਭਾਖੜਾ ਨੰਗਲ ਡੈਮ ਆ ਉਹ ਕਿੱਥੇ ਲੋਕੇਟਡ ਹੈ? ਉਹ ਹੈਗੀ ਜੀ ਸਤਲੁਜ ਰਿਵਰ 'ਤੇ ਲੋਕੇਟਡ ਹੈਗੀ, ਅਤੇ ਆਪਣੇ ਜਿਹੜਾ ਅਨੰਦਪੁਰ ਸਾਹਿਬ ਵਾਲਾ ਏਰੀਆ ਹੈਗਾ ਨਾ, ਉੱਥੇ ਆਪਣੀ ਭਾਖੜਾ ਨੰਗਲ ਡੈਮ, ਮਤਲਬ ਉਹ ਤੋਂ ਉੱਪਰ ਜਾ ਕੇ ਮੇਰਾ ਕਹਿਣ ਦਾ ਮਤਲਬ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਸਾਈਡ ਆ ਗਈ। ਅਤੇ ਜਿਹੜੀ ਭਾਖੜਾ ਨੰਗਲ ਡੈਮ, ਇਹਨੂੰ ਹੋਰ ਕੀ ਕਹਿੰਦੇ ਆ? ਇਹਨੂੰ ਕਹਿੰਦੇ ਆ ਗੋਬਿੰਦ ਸਾਗਰ ਲੇਕ। ਭਾਖੜਾ ਨੰਗਲ ਡੈਮ ਨੂੰ ਹੋਰ ਕੀ ਨਾਂ ਨਾਲ ਜਾਣਿਆ ਜਾਂਦਾ? ਗੋਬਿੰਦ ਸਾਗਰ ਲੇਕ। ਇਹ ਕੁਐਸਚਨ ਆਉਂਦਾ ਕਿ ਭਾਖੜਾ ਨੰਗਲ ਡੈਮ, ਕਿਉਂਕਿ ਇਹ ਬਹੁਤ ਇੰਪੋਰਟੈਂਟ ਕੁਐਸਚਨ ਨੇ, ਤਾਂ ਕਰਕੇ ਜਿਹੜੇ ਇਹ ਕੁਐਸਚਨ ਹਰੇਕ ਪੇਪਰ 'ਚ ਆਈ ਜਾਂਦੇ ਕਿ ਭਾਖੜਾ ਨੰਗਲ ਡੈਮ ਕਿਹੜੀ ਨਦੀ 'ਤੇ ਸਥਿਤ ਹੈ? ਇਹ ਹੈਗੀ ਸਤਲੁਜ ਰਿਵਰ 'ਤੇ। Then ਆਪਣੇ ਹੈਗੇ ਟ੍ਰਿਬਿਊਟਰੀਜ਼। ਟ੍ਰਿਬਿਊਟਰੀ ਦਾ ਕੀ ਮਤਲਬ ਹੁੰਦਾ? ਜਿਹੜੀਆਂ ਛੋਟੀਆਂ ਛੋਟੀਆਂ ਨਦੀਆਂ ਮੇਨ ਨਦੀ 'ਚ, ਹੁਣ ਜਿਵੇਂ ਮੇਨ ਨਦੀ ਆ, ਜਿਹੜੀਆਂ ਛੋਟੀਆਂ ਛੋਟੀਆਂ ਨਦੀਆਂ ਆ ਗਈਆਂ ਨਾ ਮੇਨ ਨਦੀ 'ਚ ਜੁੜਦੀਆਂ ਨੇ, ਉਹਨਾਂ ਨੂੰ ਕਹਿੰਦੇ ਆ ਟ੍ਰਿਬਿਊਟਰੀਜ਼, ਮਤਲਬ ਸਹਾਇਕ ਨਦੀਆਂ। ਇਹ ਕਿਹੜੀ ਹੈਗੀ? ਬੁੱਢਾ ਨਾਲਾ, ਸਿਰਸਾ ਨਦੀ, ਚਿੱਟੀ ਬੇਈ, ਕਾਲੀ ਬੇਈ, ਸਾਓ ਨਦੀ, ਠੀਕ ਹੈ। ਅਤੇ ਆਹ ਕੁਐਸਚਨ ਜਿਹੜਾ ਆਇਆ ਸੀ 2023 'ਚ, ਜਿਹੜਾ ਪੁਰਾਣਾ ਕਿਲ੍ਹਾ ਪੁੱਛ ਰਹੇ ਸੀ ਜਾਂ ਲੋਧੀ ਫੋਰਟ ਵੀ ਕਿਹੜੀ ਨਦੀ ਦੇ ਕਿਨਾਰੇ 'ਤੇ ਲੋਕੇਟਡ ਆ, ਇਹ ਹੈਗਾ ਸਤਲੁਜ ਰਿਵਰ 'ਤੇ। ਇਹ ਤੁਸੀਂ ਆਪਦਾ ਨੋਟ ਕਰ ਲਿਓ। ਤੇ then ਹੁਣ ਚਲੋ ਆਪਾਂ ਨੈਕਸਟ ਚੱਲਦੇ ਆਪਣਾ। ਹੁਣ ਆਪਣੀ ਹੈਗੀ ਰਾਵੀ ਰਿਵਰ।
It originate from the Rohtang Pass in the Kullu Hills in the Himachal Pradesh. ਇਹ ਕਿੱਥੋਂ ਓਰੀਜੀਨੇਟ ਹੁੰਦੀ ਆ? ਇਹ ਰੋਹਤਾਂਗ ਪਾਸ ਚੋਂ, ਜਿਹੜੀ ਆਪਣਾ ਕੁੱਲੂ ਹਿਲਸ ਨੇ ਨਾ ਹਿਮਾਚਲ ਪ੍ਰਦੇਸ਼ 'ਚ, ਇਹ ਉੱਥੋਂ ਓਰੀਜੀਨੇਟ ਹੁੰਦੀ ਆ। ਤੇ Ravi River also known as River of Lahore. Ravi River ਨੂੰ ਰਿਵਰ ਆਫ ਲਾਹੌਰ ਵੀ ਕਿਹਾ ਜਾਂਦਾ, ਲਾਹੌਰ ਦੀ ਨਦੀ। ਤੇ ਰਾਵੀ ਰਿਵਰ ਦੀ ਜਿਹੜੀ ਲੈਂਥ ਕਿੰਨੀ ਆ? ਟੋਟਲ ਲੈਂਥ ਹੈਗੀ ਆ 341 ਮੀਟਰ ਇੰਡੀਆ ਦੇ ਵਿੱਚ। ਆਪਾਂ ਸਿਰਫ ਇੰਡੀਆ ਦੇ ਵਿੱਚ ਵਿੱਚ ਗੱਲ ਕਰ ਰਹੇ ਹਾਂ। ਇਹ 341 ਮੀਟਰ ਹੈ ਤੇ 110 ਕਿਲੋਮੀਟਰ ਇਹ ਪੰਜਾਬ 'ਚ ਲੰਘਦੀ ਆ। ਪੰਜਾਬ 'ਚ ਕਿੱਥੋਂ ਲੰਘਦੀ ਆ? ਪੰਜਾਬ ਦਾ ਜਿਹੜਾ ਉੱਪਰਲਾ ਮਾਝਾ, ਮਾਝੇ ਦਾ ਏਰੀਆ ਨਾ, ਇਹ ਇਸ ਤਰੀਕੇ ਨਾਲ ਲੰਘਦੀ ਲੰਘਦੀ ਪਾਕਿਸਤਾਨ 'ਚ ਐਂਟਰ ਹੋ ਜਾਂਦੀ ਆ ਤੇ 110 ਕਿਲੋਮੀਟਰ ਲੈਂਥ ਹੈ ਜਿਹੜੀ ਇਹਦੀ ਪੰਜਾਬ 'ਚ ਹੈਗੀ। Then ਆ ਗਈ ਆਪਣੀ Shahpur Kandi Dam project located on the Ravi River. ਇੱਕ ਜਿਵੇਂ ਹੁਣ ਪਿਛਲੇ ਆਪਣਾ ਸਤਲੁਜ 'ਚ ਪੜ੍ਹਿਆ ਸੀ ਭਾਖੜਾ ਨੰਗਲ ਡੈਮ, ਤੇ ਹੁਣ ਇਹ 'ਤੇ ਆ ਗਿਆ ਰਾਵੀ ਰਿਵਰ ਤੇ ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ। ਇਹ ਤੁਸੀਂ ਆਪਦਾ ਇੰਪੋਰਟੈਂਟ ਮਾਰਕ ਕਰਕੇ ਰੱਖਿਓ, ਇਹ ਕੁਐਸਚਨ ਆਉਂਦੇ ਆਉਂਦੇ ਨੇ, ਠੀਕ ਹੈ। ਤੇ then ਆਪਣਾ ਆ ਗਿਆ the Ranjit Sagar Dam is also known as Thein Dam located on the Ravi River. ਜਿਹੜਾ ਰਣਜੀਤ ਸਾਗਰ ਡੈਮ ਹੈ, ਇਹ ਵੀ ਆਪਣਾ ਰਾਵੀ ਰਿਵਰ ਤੇ ਲੋਕੇਟਡ ਹੈ ਤੇ ਇਹਨੂੰ ਹੋਰ ਕੀ ਨਾਂ ਨਾਲ ਜਾਣਿਆ ਜਾਂਦਾ? ਥੀਨ ਡੈਮ, ਠੀਕ ਹੈ। ਤੇ ਇਹ ਵੀ ਤੁਸੀਂ ਆਪਦਾ ਨੋਟ ਕਰ ਲਿਓ। ਤੇ then ਹੁਣ ਆਪਣੇ ਹੈਗੀ ਆਪਾਂ ਪੜ੍ਹਦੇ ਹਾਂ ਬਿਆਸ ਰਿਵਰ ਬਾਰੇ। Beas River, it originated from the Beas Kund. ਇਹ ਜਿਹੜਾ ਹੈਗਾ ਬਿਆਸ ਕੁੰਡ ਚੋਂ ਨਿਕਲਦੀ ਹੈ। ਕਿੱਥੇ ਹੈ ਬਿਆਸ ਕੁੰਡ? ਇਹ ਹੈਗਾ ਕੁੱਲੂ ਹਿਲਸ ਚ ਲੋਕੇਟਡ ਹੈ। It joins Sutlej at the Harike near the Tarn Taran. ਹੁਣ ਜਿੱਥੇ ਤੁਸੀਂ ਪੜ੍ਹਦੇ ਹੋਵੋਗੇ ਕਿ ਸਤਲੁਜ, ਬਿਆਸ ਤੇ ਸਤਲੁਜ ਮਿਲ ਜਾਂਦੇ ਆ, ਬਿਆਸ ਤੇ ਸਤਲੁਜ ਕਿੱਥੇ ਮਿਲਦੇ ਹੈਗੇ? ਜਿਹੜਾ ਹੈਗਾ ਹਰੀਕੇ ਪੱਤਣ, ਜਿਹਨੂੰ ਤੁਸੀਂ ਹਰੀਕੇ ਪੱਤਣ ਨਾਂ ਨਾਲ ਜਾਣਦੇ ਹੋਗੇ। ਤੇ ਇਹ ਕਿਹੜੇ ਜ਼ਿਲ੍ਹੇ 'ਚ? ਤਰਨ ਤਾਰਨ 'ਚ। Beas River is also known as Ajinkya in the Vedas. ਜਿਹੜਾ ਮਤਲਬ ਕਿ ਬਿਆਸ ਰਿਵਰ ਦਾ ਪੁਰਾਣਾ ਨਾਮ ਸੀ, ਊਂ ਤਾਂ ਇਹਨੂੰ ਵਿਪਾਸ਼ਾ ਵੀ ਕਿਹਾ ਜਾਂਦਾ। ਮੈਂ ਤੁਹਾਨੂੰ ਉਹ ਵੀ ਜਿਹੜਾ ਹੈ ਕਰਵਾਊਂਗਾ ਕਿ ਪਰ ਨਦੀਆਂ ਦੇ ਪੁਰਾਣੇ ਨਾਮ ਕੀ ਸੀਗੇ ਨੈਕਸਟ ਕਲਾਸ 'ਚ। ਤੇ ਪਰ ਜਿਹੜਾ ਆਪਾਂ ਇੱਕ ਵਾਰ ਦੇਖ ਲਈਏ, ਬਿਆਸ ਰਿਵਰ ਨੂੰ ਵੈਦਾ, ਜਿਹੜੇ ਵੈਦ ਹੁੰਦੇ ਸੀ ਉਹਨਾਂ 'ਚ ਕੀ ਨਾਂ ਨਾਲ ਜਾਣਿਆ ਜਾਂਦਾ? ਅਜਿੱਕਿਆ। ਤੇ then ਆ ਗਈ ਆਪਣੀ Pong Dam. Pong Dam located on the Beas River. It is also known as Maharana Pratap Sagar Dam. ਜਿਹੜੀ ਪੌਂਗ ਡੈਮ ਆ, ਜਿਹੜਾ ਪੌਂਗ ਡੈਮ ਵਾਲਾ ਪ੍ਰੋਜੈਕਟ ਆ, ਉਹ ਬਿਆਸ ਰਿਵਰ ਤੇ ਲੋਕੇਟਡ ਹੈ, ਬਿਆਸ ਰਿਵਰ ਤੇ ਬਣਾਇਆ ਹੋਇਆ। ਤੇ ਇਹਨੂੰ ਹੋਰ ਕੀ ਨਾਂ ਨਾਲ ਜਾਣਿਆ ਜਾਂਦਾ? ਇਹਨੂੰ ਜਾਣਿਆ ਜਾਂਦਾ ਮਹਾਰਾਣਾ ਪ੍ਰਤਾਪ ਸਾਗਰ ਡੈਮ। ਇਹ ਤੁਸੀਂ ਜਿਹੜੇ ਮੈਂ ਤੁਹਾਨੂੰ ਪ੍ਰੋਜੈਕਟ ਕਰਵਾ ਦੇ ਨਾ, ਸਤਲੁਜ ਨਦੀ ਤੇ, ਰਾਵੀ ਨਦੀ ਤੇ ਤੇ ਬਿਆਸ ਨਦੀ ਤੇ, ਇਹ ਤੁਸੀਂ ਜਿਹੜੇ ਪ੍ਰੋਜੈਕਟ ਨੇ ਸਾਰੇ ਤੁਸੀਂ ਮਤਲਬ ਕਿ ਡਾਇਰੈਕਟ ਕੁਐਸਚਨ ਆਉਂਦੇ ਨੇ ਇੱਕ ਇੱਕ ਨੰਬਰ ਦੇ। ਹੁਣ ਜੇ ਤੁਸੀਂ ਇਹ ਚੀਜ਼ਾਂ ਛੱਡ ਕੇ ਤਾਂ ਤੁਸੀਂ ਮੰਨ ਕੇ ਚੱਲੋ, ਜੇ ਤੁਸੀਂ ਇਹ ਚੀਜ਼ਾਂ ਨਹੀਂ ਪੜ੍ਹਦੇ ਤਾਂ ਪੰਜਾਬੀ 'ਚੋਂ ਤੁਹਾਡੇ ਇੱਕ ਜਾਂ ਦੋ ਨੰਬਰ ਗਏ, ਜਿਹੜੀ ਮੇਨ ਪੰਜਾਬੀ ਹੁੰਦੀ 50 ਨੰਬਰਾਂ ਦੀ ਲੱਗ ਰਹੇਗੀ, ਕਿਉਂਕਿ ਇਹ ਕੁਐਸਚਨ ਬਣਦੇ ਹੀ ਬਣਦੇ ਨੇ, ਹਰੇਕ ਪੇਪਰ 'ਚ ਬਣਦੇ ਨੇ। ਜੀਓਗ੍ਰਾਫੀ ਦੇ ਬੇਸਿਸ 'ਤੇ ਇਹ ਕੁਐਸਚਨ ਬਹੁਤ ਇੰਪੋਰਟੈਂਟ ਨੇ। ਹੁਣ ਆਪਣੀ ਆ ਗਈਆਂ ਅਸਥਾਈ ਨਦੀਆਂ, ਜਿਹੜੀਆਂ ਮੀਂਹਾਂ 'ਤੇ ਡਿਪੈਂਡ ਨੇ, ਬਾਰਿਸ਼ਾਂ 'ਤੇ ਡਿਪੈਂਡ ਨੇ, ਜਿਹੜੀਆਂ ਮਤਲਬ ਕਿ ਸੁੱਕੀਆਂ ਰਹਿੰਦੀਆਂ ਨੇ ਵੈਸੇ ਤਾਂ, ਪਰ ਜਦੋਂ ਮੀਂਹ ਮੂੰਹ ਆ ਜਾਂਦੇ ਸਿਰਫ ਉਦੋਂ ਪਾਣੀ ਆਉਂਦਾ। ਉਹ ਆਪਣੇ ਪੰਜਾਬ ਦੀ ਕਿਹੜੀ ਨਦੀ ਹੈਗੀ? ਉਹ ਹੈਗੀ ਆਪਣੇ ਘੱਗਰ ਨਦੀ। It is a seasonal river of Punjab. ਦੇਖੋ ਆਹ ਲਿਖਿਆ ਹੋਇਆ, ਮਤਲਬ ਕਿ ਇਹ ਮੌਸਮੀ ਨਦੀ ਹੈ, ਇਹ 'ਚ ਸਿਰਫ ਜੇ ਮੀਂਹ ਪਊਗਾ ਤਾਂ ਪਾਣੀ ਉਹ, ਨਹੀਂ ਆਉਂਦਾ ਨਹੀਂ, ਠੀਕ ਹੈ ਪਾਣੀ। It originate from the Sirmaur district of the Himachal Pradesh. ਇਹ ਕਿੱਥੋਂ ਸਟਾਰਟ ਹੁੰਦੀ ਹੈ? ਇਹਨੂੰ ਆਪਾਂ ਕਹਿੰਦੇ ਹਾਂ ਸਰਸਵਤੀ ਨਦੀ ਵੀ ਇਹਨੂੰ ਕਿਹਾ ਜਾਂਦਾ, ਤੇ ਇਹ ਸਿਰਮੌਰ ਡਿਸਟ੍ਰਿਕਟ ਆਫ ਜਿਹੜਾ ਹਿਮਾਚਲ ਪ੍ਰਦੇਸ਼ ਦਾ, ਉੱਥੋਂ ਓਰੀਜੀਨੇਟ ਹੁੰਦੀ ਹੈ, ਠੀਕ ਹੈ। ਹੁਣ ਚਲੋ ਆਪਾਂ ਨੈਕਸਟ ਚੱਲਦੇ ਹਾਂ।
ਹੁਣ ਕੁਝ ਇੰਪੋਰਟੈਂਟ ਫੈਕਟ ਆ ਗਏ ਜਿਹੜੇ ਮੈਂ ਪਿਛਲੇ ਪੇਪਰਾਂ 'ਚ ਹੈਗੇ ਸੀ, ਅਤੇ ਵੈਸੇ ਕਿਸੇ ਖਾਸ ਟੋਪਿਕ ਨਾਲ ਰਿਲੇਟਡ ਤਾਂ ਹੈ ਨਹੀਂ ਗੇ, ਪਰ ਫਿਰ ਵੀ ਜਿਹੜਾ ਹੈਗਾ ਮੈਂ ਲਿਖ ਕੇ ਲਿਆਇਆ ਤਾਂ ਜੋ ਜ਼ਰੂਰੀ ਆਪਣੀਆਂ ਚੀਜ਼ਾਂ ਨਾ ਰਹਿਣ। ਅਤੇ ਹੁਣ ਚਲੋ ਆਪਾਂ ਇਹ ਦੇਖ ਲੈਂਦੇ ਹਾਂ। Sutlej, Ravi, Beas and Chenab joined the Indus River. ਜਿਹੜੀ ਸਤਲੁਜ, ਰਾਵੀ, ਬਿਆਸ ਅਤੇ ਚਨਾਬ ਨੇ, ਇਹ ਸਿੰਧੂ ਨਦੀ ਨੂੰ ਜੁਆਇਨ ਕਰ ਲੈਂਦੀਆਂ ਨੇ। ਅਤੇ ਫਲੋ ਕਿਵੇਂ ਕਿਸ ਸਾਈਡ ਜਾਂਦੀਆਂ ਨੇ? ਇਹ ਈਸਟ ਤੋਂ ਲੈ ਕੇ, ਉਹੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਪੰਜਾਬ ਦੀ ਸਲੋਪ ਹੈ ਜਿਸ ਤਰੀਕੇ ਦੀ, ਇਹ ਈਸਟ ਤੋਂ ਲੈ ਕੇ ਵੈਸਟ 'ਚ ਜਾਂਦੀਆਂ ਨੇ। ਅਤੇ ਜਿਹੜਾ ਉਹਦਾ ਪਾਣੀ ਹੈ ਇਹ ਕਿੱਥੇ ਛੱਡ ਦਿੰਦੀਆਂ ਨੇ? ਇਹ ਜਾ ਕੇ ਅਰੇਬੀਅਨ ਸੀ 'ਚ। ਹੁਣ ਤੁਸੀਂ ਜਿਹੜਾ ਇੰਡੀਆ ਦਾ ਨਕਸ਼ਾ ਦੇਖਿਆ ਹੋਊਗਾ, ਨੀਚੇ ਵਾਲੀ ਸਾਈਡ ਇਸ ਤਰੀਕੇ ਨਾਲ ਨਾ, ਇੱਧਰ ਦਾ ਆ ਗਿਆ ਬੇ ਆਫ ਬੰਗਾਲ, ਮਤਲਬ ਕਿ ਬੰਗਾਲ ਦੀ ਖਾੜੀ, ਇੱਧਰ ਆ ਗਿਆ ਆਪਣਾ ਅਰੇਬੀਅਨ ਸੀ। ਜਿਹੜੀਆਂ ਪੰਜਾਬ ਦੀਆਂ ਇਹ ਸਾਰੀਆਂ ਨਦੀਆਂ ਗੀਆਂ ਜਾਂ ਉੱਪਰ ਜਾਂ ਪਾਕਿਸਤਾਨ 'ਚ ਵੀ ਜਾਂਦੀਆਂ ਨੇ, ਉਹ ਸਾਰੀਆਂ ਆ ਕੇ ਪਾਕਿਸਤਾਨ ਥਰੂ ਆ ਕੇ ਅਰਬ ਸਾਗਰ ਦੇ ਵਿੱਚ ਆਪਣਾ ਜਿਹੜਾ ਪਾਣੀ ਛੱਡ ਦਿੰਦੀਆਂ ਨੇ। Then ਆਪਣਾ ਜਿਹੜਾ ਕੁਐਸਚਨ ਆਉਂਦਾ ਹੁੰਦਾ, ਸੋਹਣੀ ਮਹੀਂਵਾਲ ਅਤੇ ਹੀਰ ਰਾਂਝਾ ਇਹ ਕਿਹੜੀ ਨਦੀ, ਮਤਲਬ ਕਿ ਕਿਹੜੀ ਨਦੀ ਦੇ ਨਾਲ ਰਿਲੇਟਡ ਨੇ ਇਹ ਸਟੋਰੀਆਂ? ਇਹ ਨਦੀ ਦੇ ਇਹ ਹੈਗੀ ਚਨਾਬ ਰਿਵਰ ਦੇ ਨਾਲ। ਚਨਾਬ ਰਿਵਰ ਨੂੰ ਮੂਨ ਰਿਵਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਮਤਲਬ ਕਿ ਚੰਦ ਜਿਹੜਾ ਤੁਸੀਂ ਕਹਿੰਦੇ ਹੋ, ਚਨਾਬ ਨੂੰ ਚੰਦ ਨਦੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਅਤੇ ਇਹ ਜਿਹੜੀ ਚਨਾਬ ਰਿਵਰ ਹੈ ਇਹ ਕਿੱਥੋਂ ਓਰੀਜੀਨੇਟ ਹੁੰਦੀ ਹੈ? ਇਹ ਹੁੰਦੀ ਹੈ ਜਸਕਰ ਰੇਂਜ ਤੋਂ। ਅਤੇ ਨੈਕਸਟ ਹੁਣ ਆਪਣਾ ਆ ਗਿਆ ਹੀਰ ਵਾਸ ਦੀ, ਜਿਹੜੀ ਹੀਰ ਸੀਗੀ, ਜਿਹੜਾ ਤੁਸੀਂ ਹੀਰ ਰਾਂਝੇ ਦੀ ਸਟੋਰੀ ਪੜ੍ਹਦੇ ਹੋ ਨਾ, ਹੀਰ ਮਤਲਬ ਕਿ ਇੱਕ ਸਿਆਲ ਕਬੀਲਾ ਸੀਗਾ, ਸਿਆਲ ਕਬੀਲੇ ਤੋਂ ਜਿਹੜੀ ਹੀਰ ਬਿਲੋਂਗ ਕਰਦੀ ਸੀ। ਅਤੇ ਹੀਰ ਦਾ ਓਰੀਜਨਲ ਨੇਮ ਕੀ ਸੀ? ਇੱਜ਼ਤ ਬੀਬੀ। ਇਹ ਹੀਰ ਦਾ ਓਰੀਜਨਲ ਨਾਂ ਸੀ। ਇਹ ਕੁਐਸਚਨ ਆਇਆ ਹੋਇਆ ਹੈਗਾ, ਇਹ ਜੇਲ੍ਹ ਵਾਰਡਨ 'ਚ ਕੁਐਸਚਨ ਪੁੱਛਿਆ ਹੋਇਆ ਸੀ, ਹੀਰ ਦਾ ਅਸਲੀ ਨਾਮ ਇੱਜ਼ਤ ਬੀਬੀ। Then ਦੀ ਆ ਗਿਆ ਹੁਣ, the most of the invaders attacked on Punjab through the Khyber Pass. ਇਹ ਕੁਛ ਬੱਚਿਆਂ ਨੇ ਜਿਨ੍ਹਾਂ ਨੇ ਆਪਣੇ ਛੋਟੀ ਕਲਾਸਾਂ ਧਿਆਨ ਨਾਲ ਪੜ੍ਹਿਆ ਹੋਇਆ, ਉੱਥੇ ਕੁਐਸਚਨ ਆਉਂਦਾ ਹੁੰਦਾ ਕਿ ਪੰਜਾਬ 'ਚ ਜ਼ਿਆਦਾਤਰ ਹਮਲਾਵਰ ਕਿੱਥੋਂ ਹਮਲਾ ਕਰਦੇ ਸਨ? ਖੈਬਰ ਪਾਸ ਤੋਂ। ਪੰਜਾਬ 'ਚ ਜਿਹੜੇ ਵੀ ਜ਼ਿਆਦਾਤਰ ਮੁਗਲਸ ਆਏ ਨੇ ਅਟੈਕ ਕਰਨ, ਇਕੱਲੇ ਮਤਲਬ ਕਿ ਯੂਰੋਪੀਅਨ ਕੰਪਨੀਜ਼ ਇੱਥੇ ਲਿਖਿਆ ਨਾ, ਐਕਸੈਪਟ ਓਨਲੀ ਯੂਰੋਪੀਅਨ ਕੰਪਨੀਜ਼, ਮਤਲਬ ਇਕੱਲੇ ਅੰਗਰੇਜ਼ਾਂ ਨੂੰ ਛੱਡ ਕੇ ਪੰਜਾਬ 'ਚ ਬਾਕੀ ਜਿਹੜੇ ਵੀ ਹਮਲਾਵਰ ਆਏ ਨੇ, ਮੁਗਲ ਆ ਗਏ ਜਾਂ ਹੋਰ ਵੀ ਹਮਲਾਵਰ ਆਏ ਸੀਗੇ, ਹੁਣ ਜਿਵੇਂ ਤੁਹਾਡਾ ਅਲੈਗਜ਼ੈਂਡਰ ਆ ਗਿਆ ਦੀ ਗ੍ਰੇਟ, ਸਿਕੰਦਰ ਆ ਗਿਆ, ਸਾਰੇ ਖੈਬਰ ਪਾਸ ਥਰੂ ਜਿਹੜੇ ਹੈਗੇ ਇੰਡੀਆ 'ਚ ਐਂਟਰ ਹੋਏ ਸੀਗੇ। Then ਆਪਣਾ ਆ ਗਿਆ Khyber Pass located in the Pakhtunkhwa province of Pakistan. ਜਿਹੜਾ ਖੈਬਰ ਪਾਸ ਆ ਇਹ ਕਿੱਥੇ ਲੋਕੇਟਡ ਆ? ਇਹ ਜਿਹੜਾ ਪਾਕਿਸਤਾਨ ਦੀ ਪਖਤੂਨਖਵਾ ਡਿਸਟ੍ਰਿਕਟ ਹੈ, ਪ੍ਰੋਵਿੰਸ ਮਤਲਬ ਕਿ ਪ੍ਰਾਂਤ ਆ ਪਾਕਿਸਤਾਨ ਦੀ, ਇਹ ਉੱਥੇ ਲੋਕੇਟਡ ਹੈ। ਅਤੇ ਖੈਬਰ ਪਾਸ ਮਤਲਬ ਕਿ ਬਸ ਚਲੋ ਇਹੀ ਸਿੰਪਲ ਚੀਜ਼ ਹੀ, ਆਪਾਂ ਨੂੰ ਜ਼ਿਆਦਾ ਨਾ ਜਾਈਏ, ਜਿਹੜਾ ਪਾਕਿਸਤਾਨ ਦੇ ਵਿੱਚ ਲੋਕੇਟਡ ਆ। ਇਹ ਪਾਕਿਸਤਾਨ ਦੀ ਕਿਹੜੀ ਪ੍ਰੋਵਿੰਸ ਹੈ? ਪਖਤੂਨਖਵਾ ਪ੍ਰੋਵਿੰਸ। ਅਤੇ ਹੁਣ ਚਲੋ ਆਪਾਂ ਨੈਕਸਟ ਦੇਖਦੇ ਹਾਂ। ਚਲੋ ਬਸ ਅੱਜ ਦੀ ਕਲਾਸ ਇੰਨੀ ਸੀ। ਮੈਨੂੰ ਉਮੀਦ ਆ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ, ਅਤੇ ਜੇ ਕਲਾਸ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸ਼ੇਅਰ ਅਤੇ subscribe ਜ਼ਰੂਰ ਕਰ ਦਿਓ, ਅਤੇ ਜਿਹੜੇ ਤੁਹਾਡੇ ਨਾਲ ਯਾਰ ਦੋਸਤ ਤੁਹਾਡੇ ਤਿਆਰੀ ਕਰ ਰਹੇ ਨੇ ਉਹਨਾਂ ਨਾਲ ਮਤਲਬ ਕਿ ਸ਼ੇਅਰ ਜ਼ਰੂਰ ਕਰਿਓ। ਅਤੇ ਬਾਕੀ ਗੱਲ ਰਹਿ ਗਈ, ਜਿਹੜੇ ਬੱਚੇ ਹੁਣ ਤਿਆਰੀ ਸਟਾਰਟ ਕਰ ਰਹੇ ਨੇ, ਉਹਨਾਂ ਲਈ ਬਹੁਤ ਵਧੀਆ ਮੌਕਾ, ਕਿਉਂਕਿ ਆਪਾਂ ਕੋਈ ਜਿਹੜਾ ਹੈਗਾ ਕੋਰਸ ਨਹੀਂ ਚਲਾ ਰਹੇ ਵੀ ਤੁਸੀਂ ਪਰਚੇਜ਼ ਕਰੋ, ਤੁਸੀਂ ਇੱਥੇ ਫ੍ਰੀ ਆਫ ਕੋਸਟ ਪੜ੍ਹ ਰਹੇ ਹੋ, ਕਿਉਂਕਿ ਮੈਂ ਸਿਰਫ ਉਹੀ ਚੀਜ਼ਾਂ ਪੜ੍ਹਾ ਰਿਹਾ ਜਿਨ੍ਹਾਂ ਦੇ ਬੇਸਿਸ 'ਤੇ ਮੈਂ ਆਪ ਜੋਬ ਪੇਪਰ ਕਲੀਅਰ ਕਰੇ ਹੋਏ ਨੇ ਆਪਦੇ ਸਾਰੇ। ਤਾਂ ਤੁਸੀਂ ਇੱਥੇ ਜਿਹੜਾ ਹੈਗਾ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ। ਅਤੇ ਕੁਛ ਬੱਚੇ ਹੁੰਦੇ ਆ ਜਿਹੜੇ ਕੋਰਸ ਅਫੋਰਡ ਨਹੀਂ ਕਰ ਸਕਦੇ, ਇਹ ਉਹਨਾਂ ਲਈ ਆ, ਠੀਕ ਹੈ। ਅਤੇ ਬਾਕੀ ਗੱਲ ਆ ਗਈ ਆਪਣੀ ਸਿਲੇਬਸ ਦੀ। ਸਿਲੇਬਸ ਆਪਾਂ 4 ਮਹੀਨਿਆਂ ਜਾਂ 5 ਮਹੀਨਿਆਂ ਦੇ ਵਿੱਚ ਵਿੱਚ, ਵੱਧੋ ਵੱਧ 4.5 ਮਹੀਨਿਆਂ ਦੇ ਵਿੱਚ ਆਪਾਂ ਕੰਪਲੀਟ ਕਰ ਲਾਂਗੇ। ਹੁਣ ਆਪਣਾ ਪੰਜਾਬੀ ਅਤੇ ਆਪਾਂ ਬਸ ਇੱਕ ਦੋ ਕਲਾਸਾਂ ਹੋਰ ਆਉਣਗੀਆਂ ਜੇ ਪੰਜਾਬ ਦੀ ਡਿਟੇਲ 'ਚ ਹੋਣਗੀਆਂ। Then ਆਪਣਾ ਗੁਰੂ ਪੀਰੀਅਡ ਦਾ ਜਾਂ ਪੰਜਾਬ ਦੀ ਹਿਸਟਰੀ ਜਿਹੜੀ ਚੱਲ ਪਊਗੀ, ਤੁਸੀਂ ਉੱਥੋਂ ਕਰ ਲਿਓ ਸਾਰੀ ਹਿਸਟਰੀ ਆਪਣੀ ਪੰਜਾਬ ਦੀ। ਅਤੇ then ਆਪਾਂ ਪੰਜਾਬ ਦੇ ਡਾਂਸ, ਕਲਚਰ, ਸਾਰਾ ਕੁਛ ਆਪਾਂ ਜਿਹੜਾ ਕੰਪਲੀਟ ਕਰ ਲੈਣਾ ਪੰਜਾਬ ਜੀਕੇ ਦਾ। ਅਤੇ ਨਾਲ ਦੀ ਨਾਲ ਆਪਣਾ ਚੱਲ ਰਿਹਾ ਮੈਥ। ਮੈਥ ਆਪਾਂ ਸਿੰਪਲੀਫਿਕੇਸ਼ਨ ਟੋਪਿਕ ਦਾ ਕੰਪਲੀਟ ਕਰ ਲਿਆ। ਕਲਾਸਾਂ ਸ਼ਾਇਦ 4 ਜਾਂ 5 ਕਲਾਸਾਂ ਨੇ, ਤੁਸੀਂ ਜਿਨ੍ਹਾਂ ਨੇ ਸਿੰਪਲੀਫਿਕੇਸ਼ਨ ਆਪਦੀ ਤਿਆਰੀ ਕਰਨੀ ਹੈ, ਸਿੰਪਲੀਫਿਕੇਸ਼ਨ ਦਾ ਟੋਪਿਕ ਉੱਥੋਂ ਕੰਪਲੀਟ ਕਰ ਸਕਦੇ ਹੋ, ਕਿਉਂਕਿ ਬਿਲਕੁਲ ਮੈਂ ਬੇਸਿਕ ਤੋਂ ਸਟਾਰਟ ਕਰਿਆ ਹੋਇਆ। ਮੈਂ ਇਹ ਨਹੀਂ ਕਰ ਰਿਹਾ ਵੀ ਸਿੱਧਾ ਆਪਾਂ ਡਾਇਰੈਕਟ ਕੁਐਸਚਨ ਸੋਲਵ ਕਰੀਏ। ਬਿਲਕੁਲ ਬੇਸਿਕ ਤੋਂ ਲੈ ਕੇ ਮੈਂ ਫੁੱਲ ਐਡਵਾਂਸ ਤੱਕ ਆਪਾਂ 4-5 ਕਲਾਸਾਂ ਦੇ ਵਿੱਚ ਫੁੱਲ ਐਡਵਾਂਸ ਲੈਵਲ ਤੱਕ ਵਗ ਜਾਣੇ ਆ। ਤੁਸੀਂ ਇੱਕ ਵਾਰ ਕਲਾਸ ਲਾਇਓ, ਤੁਹਾਨੂੰ ਆਪੇ ਦਾ ਆਪਦੇ ਆਪ ਕਲੀਅਰ ਹੋ ਜਾਊਗਾ ਕਿ ਹਾਂ, ਇਹ ਹੁਣ ਸਾਡਾ ਲੈਵਲ ਬਣ ਰਿਹਾ ਜਾਂ ਨਾ। ਅਤੇ then ਆਪਣਾ ਆ ਗਿਆ, ਹੁਣ ਆਪਾਂ ਜਿਹੜਾ ਟੋਪਿਕ ਕਰ ਰਹੇ ਹਾਂ ਰੇਸ਼ੋ। ਰੇਸ਼ੋ ਦੀਆਂ 3 ਕਲਾਸਾਂ ਹੋ ਗਈਆਂ, 2 ਕਲਾਸਾਂ ਵੱਧੋ ਵੱਧ ਆਪਾਂ ਹੋਰ ਲਵਾਂਗੇ ਅਤੇ ਰੇਸ਼ੋ ਵੀ ਆਪਾਂ 0 ਤੋਂ ਲੈ ਕੇ ਫੁੱਲ ਐਡਵਾਂਸ ਤੱਕ ਹੈਗਾ ਜਿਹੜਾ ਕੰਪਲੀਟ ਕਰ ਲਾਂਗੇ, ਠੀਕ ਹੈ। ਅਤੇ ਬਾਕੀ ਆਪਣੇ ਚੈਨਲ ਨੂੰ ਕਰ ਲਿਓ subscribe, ਅਤੇ ਮੈਂ ਉਮੀਦ ਕਰਦਾ 2026 ਜਿਹੜਾ ਤੁਹਾਡੇ ਲਈ ਜੋਬ ਲੈ ਕੇ ਉਹ ਤਿਆਰੀ ਕਰਦੇ ਰਹੋ, ਮਿਹਨਤ ਕਰਦੇ ਰਹੋ। Thank you.